ਏ ਰਾਣੀ, ਤੂੰ ਖਾ ਲਾ। ਉਹ ਬਿੱਲਾ ਵੇਲਾ ਕਿੱਦਾਂ ਵੇਖਣ ਦਿਆ ਈ। ਉਹ ਮੇਰੇ ਵੱਲ ਨਾ ਵੇਖ, ਉਧਰ ਖਾ। ਤੈਨੂੰ ਮੈਂ ਵੇਲਾ ਪੱਠੇ ਵੀ ਇਸੇ ਕਰਕੇ ਪਾਤੇ, ਪਰ ਤੁਸੀਂ ਤੇ ਨਾ ਤੁਹਾਡਾ ਨਾ ਕੋਈ ਹਾਲ ਨਹੀਂ ਹੈ। ਸਾਰਾ ਤੁਸੀਂ ਨਾ ਅੱਧੋ ਜਰਾ ਤੇ ਖਲਾਰਾ ਪਾ ਛੱਡਦੇ ਜੇ। ਖਾਣਾ ਤੁਸੀਂ ਚੀਜ਼ ਨੂੰ ਕੀ ਹੁੰਦਾ? ਉਹ ਬਾਬਾ, ਇੱਧਰ ਪਹਿਲਾਂ ਵੇਖ ਲੈ, ਇਹਨੂੰ ਖਾ ਲਾ। ਰਾਣੀ, ਕੀ ਗੱਲ ਹੈ, ਮੇਰੇ ਨਾਲ ਨਾਰਾਜ਼ ਹੈ ਕਿਸੇ ਪਾਸੋਂ? ਉਹ ਵੇਖ ਲਾ ਮੰਮੀ, ਮੈਂ ਤੈਨੂੰ ਹੱਥ ਕਰਦੀ, ਤੂੰ ਰੁੱਸ ਕੇ ਬਹਿ ਜਾਂਦੀ ਆ। ਡਰ ਗਈ ਆ? ਕੀ ਗੱਲ ਤੈਨੂੰ? ਵੇਖ ਲਾ, ਆ ਵੇਖ ਲਓ ਮੰਮੀ, ਮੈਂ ਇਹਨੂੰ ਕਦੋਂ ਦੀ ਕਮਾਉਣੀ ਆ, ਇਹਦਾ ਜਮਾ ਮੇਰੇ ਵੱਲ ਧਿਆਨ ਨਹੀਂ ਹੈਗਾ, ਬਸ ਤੁਹਾਡੇ ਵੱਲ ਹੀ ਵੇਖੀ ਜਾਂਦੀ। ਤੁਸੀਂ ਕੁਝ ਕਿਹਾ ਇਹਨੂੰ?
ਮੈਂ ਇਹਨੂੰ ਕੀ ਕਹਿਣਾ, ਥਾਪੀ ਮਾਰ ਇਹਦੇ ਕਹਿ ਖਾ ਪੱਠੇ ਹਾਂ।
ਨਾ ਮੰਮੀ, ਕਿਉਂ ਮਾਰੀਏ? ਦੱਸਾਂ,
ਹੱਥ ਦੇ ਨਾਲ ਥਾਪੀ ਮਾਰ ਛਦੈਣੇ।
ਪਤਾ ਮੈਨੂੰ ਮੰਮੀ, ਤੁਸੀਂ ਸਵੇਰੇ ਉੱਠ ਕੇ ਇਹਨਾਂ ਨੂੰ ਡਾਂਟਿਆ ਹੋਣਾ ਤਾਂ ਦੀ ਦਈ ਏਦਾਂ ਕਰਨ, ਨਹੀਂ ਤੇ ਏਦਾਂ ਥੋੜੀ ਰੁੱਸ ਕੇ ਬਹਿੰਦੀ ਹੁੰਦੀ। ਮੈਂ ਪੱਠੇ ਵੀ ਭਾਈ ਖਾਣ ਨਹੀਂ ਦਈ ਸਵੇਰ ਦੀ, ਵੇਖ ਲਓ।
ਇਹ ਉੱਠ ਜਾ, ਕਿੰਨਾ ਟਾਈਮ ਹੋ ਗਿਆ ਵਾ, ਉੱਠ ਜਾ, ਇਹਦੇ ਨਾਲ ਗੱਲਾਂ ਮਾਰੀ ਜਾ, ਆਪੇ ਖਾ ਲੇਗੀ ਭੁੱਖ ਹੋਏਗੀ ਤੇ। ਉੱਠ ਜਾ ਤਾਂ, ਸੁਣਿਆ ਨੀ ਤੈਨੂੰ? ਮਰ ਜੇ, ਪਤਾ ਨੀ ਕਿੱਥੇ ਚੱਲ ਗਿਆ ਵਾ, ਏਡੀ ਦੁਪਹਿਰ ਚੜ ਗਈ ਆ। ਬੁੱਢੇ ਬਾਰੇ ਇਹਨੂੰ ਇਹਦਾ ਕੀ ਫਾਇਦਾ ਮੈਨੂੰ, ਜੇ ਮੈਂ ਆਪ ਹੀ ਕੰਮ ਕਰਨੇ ਆ ਤੇ।
ਬਾਤ ਮੇਰੇ ਮੰਮੀ ਵੱਲ ਨਾ ਧਿਆਨ ਦੇ, ਇਹ ਨਾ ਮਾਰੇ ਪਾਵੇ ਨਾ ਕੋਈ ਤੇਰੇ ਨੂੰ। ਮੰਮੀ,
ਹਾਂ।
ਮੈਂ ਤੁਹਾਨੂੰ ਕਹਿਣਾ ਸੀ ਕਿ ਉਹ ਜਿਹੜੀ ਲਾਗੇ ਗੁਆਂਢਣ ਨਹੀਂ ਆ, ਉਹ ਬੋਲੀ ਮੰਗਣ ਦੀ ਸੀ, ਉਹਦੇ ਕਿੰਨਾ ਦਿਨ ਹੋ ਗਏ ਤੁਹਾਨੂੰ ਕਹਿੰਦੀ ਨੇ, ਪਰ ਤੁਸੀਂ ਦੇ ਕੇ ਨਹੀਂ ਜਾਂਦੇ।
ਹਾਂ, ਨਹੀਂ ਜਾ, ਦੇ ਦਾਂਗੇ ਬੋਲੀ ਵੀ, ਦੁੱਧ ਤੇ ਪਾਇਆ ਖਰਾਬ ਹੋ ਜਾਊਗਾ।
ਪਾਏ ਆਉਣੀ ਆ, ਨਾਲ ਲੱਗਦੀ ਮੈਂ ਬੋਲੀ ਵੀ ਫੜਾ ਆਉਣੀ ਆ।
ਚੰਗਾ ਜਾ, ਛੇਤੀ ਮੁੜ ਆਈ, ਉੱਥੇ ਨਾ ਬੈਠੀ ਰਹੀਂ ਗੱਲਾਂ ਮਾਰਨ ਨੂੰ। ਜੇ ਚੱਲੀ ਆ ਤੇ ਜਾ ਛੇਤੀ, ਉਹਨੂੰ ਮਰ ਜਾਣੇ ਨੂੰ ਵੇਖ ਕੇ ਆ, ਕਿਤੇ ਦਾਰੂ ਪੀ ਕੇ ਨਾ ਪਿਆ ਹੋਵੇ। ਕੱਲ ਦੇ ਪੱਠੇ ਵੱਢੇ ਆ ਤੇ ਆ ਕੇ ਪੱਠੇ ਵੱਢਣੇ ਈ, ਪਾਉਣੇ, ਸਾਰਾ ਕੰਮ ਤੈਨੂੰ ਕਰਨਾ ਪੈਣਾ ਹੀ ਅੱਜ। ਜਾ, ਜੇ ਲੱਭ ਲਿਆਏਂਗੀ ਤੇ ਚੰਗੀ ਰਹੇਂਗੀ।
ਮੈਂ ਤੇ ਹੁਣ ਲੱਭਣੋਂ ਰਹੀ, ਮੈਂ ਆਪੇ ਵੱਢ ਲਿਆਉਂਗੀ।
ਆਹ ਤੇ ਕਿਤੇ ਵੇਖ ਲਈ।
ਵੇਖੋ ਹੁਣ ਮੈਂ ਤਾਂ ਤੁਹਾਨੂੰ ਚਰੀਆਂ 'ਚ ਲੱਭਦੀ ਫਿਰੂੰਗੀ।
ਕਿਉਂ?
ਐਵੇਂ ਤੁਸੀਂ ਵੀ ਚੰਗੀ ਗੱਲ ਕਰ ਦਿੰਦੇ ਜੇ ਅੱਗਿਓਂ। ਚੱਲ ਠੀਕ ਹੈ।
ਚੱਲ ਤੁਰੀ ਜਾ, ਐਵੇਂ ਬੋਲੀ ਜਾਨੀ ਆ। ਜਦੋਂ ਪੱਠੇ ਪਾਉਣੇ ਹੁੰਦੇ ਆ ਉਦੋਂ ਪਤਾ ਨੀ ਕਿੱਥੇ ਮਰ ਜਾਂਦਾ, ਪੈਸੇ ਲੈਣ ਵਾਰੀ ਆ ਮਰ ਜਾਂਦੇ ਆ ਵੀ ਦੇ ਦੋ ਦੇ ਦੋ, ਮਹੀਨਾ ਹੋ ਗਿਆ, ਮਹੀਨਾ ਹੋ ਗਿਆ। ਵੇ, ਤੁਰੀ ਜਾਣ ਡਈ, ਮੇਰੀ ਗੱਲ ਕੋਈ ਸੁਣਦੀ ਨੀ। ਜਦੋਂ ਵੇਖ ਲੇਂਗੀ ਚਾਰ ਚਫੇਰੇ ਤੁਰੀ ਤੁਰੀ ਜਾਂਦੀ ਤੇ ਤੇਰਾ ਹੀ ਫਾਇਦਾ ਵਾ, ਨਹੀਂ ਆਪੇ ਕਰੇ ਮਰੇਂਗੀ ਸਾਰੇ ਕੰਮ, ਉਹਨੇ ਕਿੱਥੋਂ ਮਰਨਾ ਆਉਣਾ ਵਾ। ਮਰ ਜਾਣਾ ਪੀ ਕੇ ਸ਼ਰਾਬਾਂ, ਨਾ ਕੋਈ ਕੰਮ ਕਰਦੇ ਆ ਨਾ ਧੰਦਾ, ਪੈਸੇ ਲੈਣ ਨੂੰ ਚੰਗੇ ਭਲੇ ਹਰਾਮ ਦੇ। ਕਿਹੜਾ ਕਿਹੜਾ ਕੰਮ ਕਰੀਏ, ਹਜੇ ਗੋਹਾ ਗੋਹਾ ਸਭ ਕੁਝ ਕਰਨ ਵਾਲਾ ਪਿਆ।
ਆਉਂਦੀ ਕੁੜੀ ਪਹਿਲਾਂ ਗੋਹੇ ਵੱਲ ਹੋਊਗੀ, ਫਿਰ ਪੱਠੇ ਦੱਥਾ ਪਾਊਗੀ। ਕੀ ਕਰੀਏ, ਜਰਖਾਨਾ ਪਾਇਆ ਕਿੱਦਾਂ ਇਹਨਾਂ ਨੇ ਜਾਨ ਨੂੰ ਦੁੱਖ ਦਿੱਤਾ ਅੰਤਰਿਆਂ ਨੇ। ਨਾ ਆਪਣੇ ਘਰ ਕੋਈ ਮਰ ਜਾਣਾ ਪੈਸਾ ਧੇਲਾ ਦਿੰਦਾ ਵਾ, ਇੱਥੇ ਪੀ ਕੇ ਸ਼ਰਾਬਾਂ ਤੇ ਮਰਿਆ ਰਹਿੰਦਾ ਪਤਾ ਨੀ ਕਿੱਥੇ।
ਮੋੜ ਆਉਂਗੀ ਜਲਦੀ। ਹੁਣ ਇਹਨੂੰ ਗਰਕ ਜਾਣੇ ਨੂੰ ਮੈਂ ਕਿੱਥੇ ਲੱਭਾਂ, ਕਿੱਥੇ ਪਿੱਡ ਗਿਆ ਹੋਊਗਾ ਇਹ ਪੀ ਕੇ। ਇਹ ਗਰਕ ਜਾਣੇ ਕਰਕੇ ਨਾ ਅੱਜ ਬਾਬੇ ਦੇ ਮੱਥਾ ਨੂੰ ਟੇਕਿਆ ਗਿਆ। ਪਹਿਲਾਂ ਤਾਂ ਮੈਂ ਇਹਨਾਂ ਨੇ ਮੱਥਾ ਟੇਕਾ।
ਜਾਣ ਦੇ ਭੈਣੇ, ਦੋ ਤਿੰਨ ਦਿਨ ਤੇ ਹੋ ਗਏ ਮੈਨੂੰ ਆਈ ਨੂੰ, ਹੁਣ ਹੁਣ ਮੈਂ ਵੀ ਜਾਵਾਂ।
ਮਹਾ ਤੇ ਆਈ ਭਾਬੀ, ਰਹਿ ਹਜੇ ਦੋ ਦਿਨ, ਕੋਈ ਗੱਲ ਨਹੀਂ, ਮੈਂ ਵੀ ਇਕੱਲੀ ਵਾਵਾ, ਮੇਰਾ ਦਿਲ ਲੱਗਾ ਤੇਰੇ ਨਾਲ।
ਦਿਲ ਤੇ ਲੱਗਾ ਤੇਰਾ, ਪਰ ਮੈਂ ਵੀ ਘਰ ਬਾਹਰ ਵੇਖਾ ਜਾ ਕੇ। ਮੈਂ ਕਿਹਾ ਸੀ ਚੱਲ ਦਿਨ ਤਿਉਹਾਰ ਆ, ਹੋ ਆਉਂਦੀ ਆ। ਇਸ ਤਰ੍ਹਾਂ ਦੇ ਰਿਸ਼ਤੇ ਟੁੱਟਦੇ ਟੁੱਟ ਹੀ ਜਾਂਦੇ ਆ। ਨਾਲੇ ਜਦੋਂ ਦਾ ਭਾਈ ਨੇ ਧੋਖਾ ਦਿੱਤਾ, ਬਾਹਰ ਪੀਆਰ ਲਈ ਪੱਕੇ ਹੋਣ ਲਈ ਵਿਆਹ ਕਰਾ ਲਿਆ, ਤੇ ਤੂੰ ਤੇ ਉਸ ਤੋਂ ਬਾਅਦ ਡਹਿ ਲਈ ਗਈ ਹਾਂ। ਪਰ ਤੇਰਾ ਪੁੱਤ ਐਵੇਂ ਕਵਾਂ, ਹੁਣ ਤੇ ਬੜਾ ਸਿਆਣਾ ਹੋ ਗਿਆ ਕਿ ਨਹੀਂ?
ਹਾਂ ਭਾਬੀ, ਇਹ ਤੇ ਗੱਲ ਹੈ ਵਾ। ਤੈਨੂੰ ਤਾਂ ਪਤਾ ਹੀ ਸੀ ਉਦੋਂ ਫਿਰ ਏਦਾਂ ਦੁੱਖਾਂ ਦਾ ਪਹਾੜ ਟੁੱਟਾ ਸੀ, ਕੋਈ ਰਾਹ ਨਹੀਂ ਸੀ ਮੇਰੇ ਕੋ, ਕਿਸ ਤਰ੍ਹਾਂ ਮੈਂ ਆਪਣਾ ਗੁਜ਼ਾਰਾ ਕਰਨਾ ਸੀ, ਏਡੀ ਵੱਡੀ ਮਾਰ ਪਈ ਸੀ। ਤੇ ਚਲੋ ਕੋਈ ਗੱਲ ਨਹੀਂ, ਮੈਂ ਪੜ੍ਹੀ ਲਿਖੀ ਸੀ, ਆਪਣੀ ਜੌਬ ਕੀਤੀ, ਆਪਣਾ ਬੱਚਾ ਪਾਲਿਆ ਤੇ ਮੇਰੇ ਬੱਚੇ ਨੇ ਵੀ ਮੇਰਾ ਇੰਨਾ ਸਾਥ ਦਿੱਤਾ ਨਾ ਸੇਵਕ ਨੇ। ਮੇਰਾ ਪੁੱਤ ਕਹਿੰਦਾ, ਮੰਮੀ ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਮੈਂ ਬੈਠਾ ਨਾ, ਤੂੰ ਆਪਣਾ ਕੋਈ ਸ਼ੌਂਕ ਨਹੀਂ ਮਾਰਨਾ। ਪਾਪਾ ਨੇ ਤੇ ਤੇਰੀ ਜ਼ਿੰਦਗੀ 'ਚ ਜ਼ਹਿਰ ਘੋਲ ਹੀ ਦਿੱਤਾ ਸੀ, ਪਰ ਤੂੰ ਤੂੰ ਉਸ ਜ਼ਹਿਰ ਦੇ ਨਾਲ ਨਹੀਂ ਜੀਣਾ, ਤੂੰ ਮੇਰੇ ਨਾਲ ਜੀਣਾ ਵਾ, ਤੂੰ ਮੇਰੀ ਮਾਂ ਵਾ, ਮੈਂ ਤੇਰੀਆਂ ਖੁਸ਼ੀਆਂ ਪੂਰੀਆਂ ਕਰੂੰਗਾ। ਕੋਈ ਸ਼ੌਂਕ ਨਹੀਂ ਤੂੰ ਆਪਣਾ ਮਾਰਨਾ, ਜਿਸ ਤਰ੍ਹਾਂ ਦਾ ਤੇਰਾ ਦਿਲ ਕਰਦਾ ਲਾ ਪਾ। ਕਿਸੇ ਵੇਲੇ ਮੈਂ ਕੋਈ ਕਾਟਨ ਦਾ ਫਿੱਕਾ ਜਿਹਾ ਸੂਟ ਪਾ ਲੂੰਗੀ ਨਾ, ਤੂੰ ਗੁੱਸੇ ਹੋਊਗਾ, ਕਹੂਗਾ ਨਹੀਂ ਪਾਉਣਾ, ਵਧੀਆ ਵਧੀਆ ਕੱਪੜੇ ਪਾ ਕੇ। ਮੇਰਾ ਪੁੱਤ ਪਤਾ ਕਿੰਨਾ ਮੇਰਾ ਧਿਆਨ ਰੱਖਦਾ ਵਾ।
ਉਹ ਤੇ ਗੱਲ ਹੈਗੀ ਆ, ਹੁਣ ਤੇ ਸਿਆਣਾ ਹੋ ਗਿਆ ਵਾਧੂ, ਇੰਨੀਆਂ ਗੱਲਾਂ ਕਰ ਲੈਂਦਾ ਵਾ। ਨਾਲੇ ਨਾ ਮੈਂ ਕਹਿਣਾ ਸੀ ਕਿ ਮੇਰੀ ਨਾ ਨਿਗਾਹ ਵਿੱਚ ਇੱਕ ਰਿਸ਼ਤਾ ਹੈਗਾ ਵਾ, ਮੇਰੀ ਰਿਸ਼ਤੇਦਾਰੀ 'ਚ ਹੀ ਆ, ਮੇਰੇ ਪੇਕਿਆਂ 'ਚ। ਤੇ ਮੈਂ ਸੋਚਦੀ ਹਾਂ ਕਿ ਚੱਲ ਧੀ ਆਪਣੇ ਘਰ ਦੀ ਆ, ਇੱਧਰੋਂ ਵੀ ਆਪਣੇ ਘਰ 'ਚ ਹੀ ਆ ਜਾਊਗੀ। ਜੇ ਤੂੰ ਕਵੇਂ ਤੇ ਮੈਂ ਗੱਲ ਕਰਾਂ। ਹੁਣ ਤੇ ਵਧੀਆ ਕ- ਨੌਕਰੀ ਵੀ ਲੱਗ ਗਿਆ ਵਾ।
ਹਾਂ ਭਾਬੀ, ਨੌਕਰੀ ਤੇ ਬੜੀ ਵਧੀਆ ਲੱਗ ਗਿਆ ਵਾ, ਚਲੋ ਵਧੀਆ ਸੈਟਲ ਹੋ ਗਿਆ ਵਾ, ਪਰ ਰਿਸ਼ਤਾ ਰਿਸ਼ਤੇ ਬਾਰੇ ਨਹੀਂ ਹਜੇ ਅਸੀਂ ਕੁਝ ਵੀ ਸੋਚਿਆ।
ਹਜੇ ਕੋਈ ਗੱਲ ਨਹੀਂ, ਅਸੀਂ ਕਰਾਂਗੇ ਸਲਾਹ। ਮੈਂ ਆਪਣੇ ਪਹਿਲੇ ਮਨ ਨਾਲ ਸਲਾਹ ਕਰੂੰਗੀ, ਆਪਣੇ ਮੁੰਡੇ ਨਾਲ ਸਲਾਹ ਕਰੂੰਗੀ, ਫੇਰ ਤੈਨੂੰ ਦੱਸੂੰਗੀ ਜਾਂ ਹਾਂ ਜਾਂ ਨਾ, ਜੋ ਵੀ ਹੋ ਤੈਨੂੰ ਦੱਸ ਦੂੰਗੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਨਾ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਸੀ ਨਾ ਉਸ ਔਖੇ ਵੇਲੇ 'ਚ, ਉਹਨਾਂ ਦਾ ਸ਼ੁਕਰੀਆ ਕਰਨਾ ਮੈਂ ਪਹਿਲਾਂ ਜਾ ਕੇ, ਉਹਨਾਂ ਨੂੰ ਮਿਲਣਾ ਮੈਂ, ਫੇਰ ਮੈਂ ਰਿਸ਼ਤੇ ਬਾਰੇ ਸੋਚੂੰਗੀ।
ਬਾਂਹ ਫੜੀ ਸੀ? ਕਿੰਨਾਂ ਨੇ ਬਾਂਹ ਫੜੀ ਸੀ?
ਕੀ ਗੱਲ ਭਾਬੀ, ਤੁਸੀਂ ਵੀ ਭੁੱਲ ਗਏ ਹੋ? ਉਦੋਂ ਤਾਂ ਤੁਸੀਂ ਵੀ ਸਾਥ ਛੱਡਤਾ ਸੀ।
ਚੱਲ ਫੜੀ ਹੋਊਗੀ ਜਿੰਨੇ, ਕੋਈ ਗੱਲ ਨਹੀਂ, ਪਰ ਅੱਜ ਜਿਹੜਾ ਵੇਲਾ ਆਇਆ ਨਾ, ਉਹਨੂੰ ਹੱਥੋਂ ਨਾ ਗਵਾਈ। ਕੁੜੀ ਗਵਰਨਮੈਂਟ ਜੌਬ ਕਰਦੀ ਓ, ਸਰਕਾਰੀ ਨੌਕਰੀ ਆ ਉਹਦੀ ਪੱਕੀ,
ਚਲੋ ਕੋਈ ਨਹੀਂ, ਸੋਚੂੰਗੀ
ਚੰਗਾ ਕਮਾਉਂਦੀ ਓ।
ਸੋਚੂੰਗੀ, ਕੋਈ ਗੱਲ ਨਹੀਂ। ਬਾਕੀ ਕਿਤੇ ਮੇਰਾ ਚੰਗਾ ਘਰ ਬਾਰ ਤੇ ਮੇਰੇ ਮੁੰਡੇ ਦੀ ਚੰਗੀ ਨੌਕਰੀ ਵੇਖ ਕੇ ਕਿਤੇ ਲਾਲਚ ਤਾਂ ਨਹੀਂ ਹੁੰਦਾ ਭਾਬੀ ਮਨ 'ਚ ਕੋਈ? ਲਾਲਚ ਨੂੰ ਤਾਂ ਨਹੀਂ ਰਿਸ਼ਤਾ ਕਰਾਉਂਦੀ?
ਐਵੇਂ ਸ਼ੈਦਾਨ ਨਾ ਬਣ, ਮੈਂ ਕੋਈ ਲਾਲਚ ਨੂੰ ਨਹੀਂ ਇੱਥੇ ਆਈ, ਮੈਂ ਤੇ ਆਈ ਰਿਸ਼ਤੇ ਜੋੜਨ। ਜੇ ਮੈਨੂੰ ਲਾਲਚ ਹੋਵੇ ਤੇ ਮੈਂ ਸਰਕਾਰੀ ਨੌਕਰੀ ਵਾਲੀ ਲੱਭਾਂ। ਵੇਖ ਤੂੰ ਵੀ ਸੌਖੀ ਹੈ ਘਰੋਂ ਹੁਣ, ਐਵੇਂ ਮੈਂ ਕਿਉਂ ਕਵਾਂ। ਚੰਗੇ ਤੁਸੀਂ ਛੋਟੀ ਜੀ ਫੈਮਿਲੀ, ਦੋਵੇਂ ਮਾਂ ਪੁੱਤ ਤੁਸੀਂ ਹੈਗੇ ਜੇ, ਕੁੜੀ ਵੀ ਚੰਗੀ ਹੈ, ਘਰੇਲੂ ਆ, ਜੋਬ ਕਰਦੀ ਆ, ਵਧੀਆ ਕਮਾਉਂਦੀ ਆ। ਤੇ ਚੱਲ ਅੱਜ ਕੱਲ ਮੁੰਡੇ ਵੀ ਤੇ ਨੌਕਰੀਆਂ ਵਾਲੀਆਂ ਲੱਭਦੇ ਆ, ਮੈਂ ਤਾਂ ਤਾਂ ਕਿਹਾ ਸੀ, ਬਾਕੀ ਤੇਰੀ ਮਰਜ਼ੀ ਆ।
ਵੈਸ ਵੈਸੇ ਤੇ ਭਾਬੀ ਮੈਂ ਤਾਂ ਨੌਕਰੀ ਵਾਲੀ ਕੁੜੀ ਨਾਲ ਕਰਨਾ ਨਹੀਂ, ਮੈਂ ਤਾਂ ਕੁੜੀ ਲੱਭਣੀ ਕੋਈ ਘਰੇਲੂ ਜਿਹੜੀ ਮੇਰੇ ਕੋਲ ਰਵੇ। ਸਾਰੀ ਉਮਰ ਮੈਂ ਨੌਕਰੀਆਂ 'ਚ ਗਾਲ ਛੱਡੀ, ਹੁਣ ਗਾਂਹ ਮੈਂ ਆਪਣੀ ਨੂੰਹ ਨੂੰ ਵੀ ਉਸੇ ਤਰ੍ਹਾਂ ਹੀ ਰੱਖਾਂ। ਮੇਰਾ ਪੁੱਤ ਚੰਗਾ ਕਮਾਉਂਦਾ ਵਾ, ਉਹਨੂੰ ਸੋਹਣਾ ਖਵਾ ਪਾ ਸਕਦਾ ਵਾ, ਤੇ ਮੈਂ ਨੌਕਰੀ ਵਾਲੀ ਕੀ ਕਰਨੀ ਆ? ਮੈਂ ਤੇ ਫੇਰ ਕੱਲੀ ਦੀ ਕੱਲੀ ਰਹਿ ਗਈ। ਨੌਕਰੀ ਤੇ ਚਲ ਜਾ ਕਰੂ ਸੇਵਕ, ਤੁਹਾਨੂੰ ਪਤਾ ਬਾਹਰ ਅੰਦਰ ਹੁੰਦਾ ਜਾਂਦਾ ਰਹਿੰਦਾ ਵਾ, ਉਹਦੀ ਆਫਿਸ ਦੀਆਂ ਮੀਟਿੰਗਸ ਚੱਲਦੀਆਂ ਕਦੀ ਕਿਤੇ ਕਦੀ ਕਿਤੇ, ਤੇ ਮੈਂ ਇਸ ਕਰਕੇ ਨਾ ਨਹੀਂ, ਮੈਂ ਨੌਕਰੀ ਵਾਲੀ ਨਹੀਂ ਲਿਆਉਣੀ। ਬਾਕੀ ਚਲੋ ਮੈਂ ਆਪਣੇ ਮੁੰਡੇ ਨਾਲ ਵੀ ਸਲਾਹ ਕਰੂੰਗੀ, ਜੇ ਮੇਰੀ ਬਣੀ ਕੋਈ ਵਿਚਾਰ ਤਾਂ ਤੁਹਾਨੂੰ ਦੱਸ ਦੂੰਗੀ।
ਲੈ ਭੈਣ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ, ਕਿਤੇ ਮੁੰਡੇ ਨੇ ਕੋਈ ਕੁੜੀ ਪਸੰਦ ਤਾਂ ਨਹੀਂ ਕੀਤੀ ਜਿਹੜਾ ਤੂੰ ਰਿਸ਼ਤੇ ਤੋਂ ਟਾਲ ਮਟੋਲ ਕਰੀ ਜਾਨੀ?
ਨਹੀਂ ਭਾਬੀ, ਮੇਰਾ ਮੁੰਡਾ ਇਹੋ ਜਿਹਾ ਨਹੀਂ ਆ, ਉਹਨੇ ਅੱਜ ਤੱਕ ਕਦੀ ਕਿਸੇ ਕੁੜੀ ਵੱਲ ਅੱਖ ਚੁੱਕ ਕੇ ਨਹੀਂ ਵੇਖਿਆ। ਇੰਨੇ ਲਾਡਾਂ ਪਿਆਰਾਂ ਨਾਲ ਮੈਂ ਪਾਲਿਆ ਵਾ, ਮੇਰੀ ਪਰਵਰਿਸ਼ ਆ, ਉਹ ਇਹੋ ਜਿਹੇ ਕੰਮ ਨਹੀਂ ਕਰ ਸਕਦੀ।
ਜੇ ਉਹਨੇ ਪਸੰਦ ਨਹੀਂ ਕੀਤੀ, ਸਰਕਾਰੀ ਨੌਕਰੀ ਵਾਲੀਆਂ ਨੂੰ ਤਾਂ ਲੋਕੀ ਭੱਜ ਭੱਜ ਫੜਦੇ, ਤੇ ਤੂੰ ਕਹਿੰਦੀ ਆ ਕਿ ਮੈਨੂੰ ਘਰੇਲੂ ਚਾਹੀਦੀ ਆ। ਮੁੰਡਾ ਤੇਰਾ ਐਡਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਪਾਉਣੀ ਲਾਉਣੀ ਏਡੀ ਵਧੀਆ ਉਹਦੀ, ਤੇ ਉਹ ਘਰੇਲੂ ਕੁੜੀ ਪਸੰਦ ਕਰ ਲੂਗਾ?
ਕਿਉਂ ਭਾਬੀ, ਘਰੇਲੂ ਕੁੜੀਆਂ ਕਿਤੇ ਮਾੜੀਆਂ ਹੁੰਦੀਆਂ ਨੇ? ਤੁਸੀਂ ਵੀ ਤਾਂ ਵਸਣ ਹੀ ਦੇ ਹੋ, ਤੁਸੀਂ ਵੀ ਘਰੇਲੂ ਹੀ ਹੋ ਨਾ। ਕੀ ਗੱਲ, ਆਪਣਾ ਘਰ ਸਾਂਭਿਆ ਨਹੀਂ, ਵਸਣ ਨਹੀਂ ਦੇ? ਮੈਂ ਵੀ ਤੇ ਇੱਕ ਘਰੇਲੂ ਹੀ ਬਣ ਕੇ ਗਈ ਹਾਂ। ਉਹ ਤੇ ਚਲੋ ਮੇਰੀ ਮਜਬੂਰੀ ਸੀ ਕਿ ਮੈਨੂੰ ਪੜ੍ਹੀ ਲਿਖੀ ਹਾਂ ਤੇ ਮੈਨੂੰ ਬਾਅਦ ਚ ਨੌਕਰੀਆਂ ਵਾਲੇ ਕੰਮਾਂ 'ਚ ਪੈਣਾ ਪਿਆ। ਜੇ ਮੇਰਾ ਬੰਦਾ ਚੰਗਾ ਹੁੰਦਾ, ਇੱਥੇ ਮੇਰੇ ਕੋਲ ਰਹਿੰਦਾ, ਜਾਂ ਜ- ਬਾਹਰ ਗਿਆ ਵੀ ਮੈਨੂੰ ਕੁਛ ਘਲਾਉਂਦਾ, ਪੈਸਾ ਧੇਲਾ, ਮੇਰਾ ਖਰਚਾ ਪੂਰਾ ਹੁੰਦਾ, ਤੇ ਮੈਂ ਵੀ ਕਿਉਂ ਨੌਕਰੀਆਂ ਦੇ ਚੱਕਰਾਂ 'ਚ ਪੈਂਦੀ? ਮੈਂ ਵੀ ਤੇ ਘਰੇਲੂ ਹੀ ਹਾਂ ਨਾ ਫਿਰ।
ਆਏ ਹਾਏ, ਤੂੰ ਤੇ ਗੱਲ ਹੀ ਖਿੱਚ ਲੈਨੀ। ਤੂੰ ਗੱਲ ਨੂੰ ਸਮਝ। ਵੇਖ, ਖੂਨ ਜਿਹੜਾ ਨਾ ਉਬਾਲ ਮਾਰਦਾ ਹੁੰਦਾ ਈ,
ਕੀ ਭਾਬੀ, ਇਹੋ ਜਿਹੀਆਂ ਗੱਲਾਂ ਨਾ ਕਰ। ਜੇ ਤੂੰ ਇਹੋ ਜਿਹੀਆਂ ਗੱਲਾਂ ਕਰਨੀਆਂ ਨਾ, ਫਿਰ ਤੂੰ ਇਹ ਰਿਸ਼ਤਾ ਰਹਿਣ ਹੀ ਦੇ ਮੇਰੇ ਨਾਲ ਨਿਭਾਉਣਾ ਦੁਬਾਰਾ ਤੋਂ ਜਿਹੜਾ ਸ਼ੁਰੂ ਕੀਤਾ ਈ।
ਮੇਰੀ ਗੱਲ ਸੁਣ, ਸਿਫਤਾਂ ਤੇ ਤੂੰ ਆਪਣੇ ਘਰ ਵਾਲੇ ਦੀਆਂ ਵੀ ਬੜੀਆਂ ਕਰਦੀ ਹੁੰਨੀ ਆ, ਕਹਿੰਨੀ ਹੈਗੀ ਉਹਦੇ ਵਰਗਾ ਬੰਦਾ ਨਹੀਂ ਕੋਈ। ਮੈਂ ਤਾਂ ਕਹਿੰਨੀ ਆ ਮੁੰਡਾ ਤੇਰਾ ਤੇਰੇ ਹੱਥੋਂ ਨਾ ਕਿਤੇ ਨਿਕਲ ਜੇ। ਤੂੰ ਤਾਂ ਤੋੜ ਛੱਡਦੀ ਕੰਮਾਂ ਦੇ ਚੱਕਰ 'ਚ, ਕਦੀ ਦਿੱਲੀ, ਕਦੀ ਗੁੜਗਾਉਂ, ਕਦੀ ਕਿਤੇ। ਸੰਭਲ ਕੇ ਥੋੜਾ ਜਿਹਾ, ਮੈਂ ਤਾਂ ਤੈਨੂੰ ਕਹਿੰਨੀ ਆ।
ਕੰਮ ਕਰਨ ਨੂੰ ਜਾਂਦਾ ਵਾ, ਘੁੰਮਣ ਫਿਰਨ ਨਹੀਂ ਜਾਂਦਾ ਉਹ ਦਿੱਲੀ ਤੇ ਕਦੀ ਕਿਤੇ। ਆਫਿਸ ਦੀਆਂ ਮੀਟਿੰਗਸ ਤੇ ਜਾਂਦਾ ਵਾ, ਆਫਿਸ ਵਾਲੇ ਭੇਜਦੇ, ਸਾਰਾ ਖਰਚਾ ਉਹਦਾ ਚੁੱਕਦੇ, ਫੇਰ ਜਾਂਦਾ ਵਾ। ਐਵੇਂ ਨਹੀਂ ਕਿ ਘਰ ਦੇ ਪੈਸੇ ਉਡਾਉਣ ਐਸ਼ ਪ੍ਰਸਤੀ ਲਈ ਨਹੀਂ ਜਾਂਦਾ ਮੇਰਾ ਮੁੰਡਾ। ਤੇ ਬਾਕੀ ਰਹੀ ਗੱਲ ਖੂਨ ਦੀ, ਗੱਲ ਕਰਦੀ ਆ ਜਿਹਨੇ ਜਿਹਦਾ ਖੂਨ ਤੂੰ ਕਹਿੰਦੀ ਨਾ, ਉਹ ਬਾਹਰ ਬੈਠਾ, ਉਹਨੇ ਕਿਤੇ ਪਰਛਾਵਾਂ ਵੀ ਪਾਇਆ ਤੇ ਦੋ ਸਾਲ ਦਾ ਸੀ ਜਦੋਂ ਦਾ ਉਹ ਗਿਆ ਵਾ। ਮੁੰਡੇ ਨੂੰ ਭੋ ਕੇ ਵੇਖਿਆ ਉਹਨੇ ਕਿ ਮੇਰਾ ਕਿੱਥੇ ਆ ਤੇ ਕਿੱਥੇ ਨਹੀਂ? ਮੈਂ ਪਾਲਿਆ ਉਹਨੂੰ ਕੱਲੀ ਨੂੰ, ਮੇਰੀ ਪਰਵਰਿਸ਼ ਆ ਉਹ। ਉਹ ਇਸ ਤਰ੍ਹਾਂ ਨਹੀਂ ਦਾ ਨਿਕਲ ਸਕਦਾ। ਉਹਨੂੰ ਪਤਾ ਮੇਰੀ ਮਾਂ ਨੇ ਕਿਸ ਤਰ੍ਹਾਂ ਮੈਨੂੰ ਪਾਲਿਆ।
ਲੈ ਤੂੰ ਗੁੱਸਾ ਬੜੀ ਛੇਤੀ ਕਰਦੀ ਐ, ਤੇਰੇ 'ਚ ਨਾ ਇਹੀ ਗੱਲ ਮਾੜੀ ਐ। ਤੂੰ ਕੋਈ ਗੱਲ ਹੁੰਦੀ ਆ ਝੱਟ ਗੁੱਸਾ ਕਰਕੇ ਬਹਿ ਜੰਨੀ।
ਜਦੋਂ ਕੋਈ ਗੁੱਸੇ ਵਾਲੀਆਂ ਗੱਲਾਂ ਕਰੇ ਨਾ ਤੇ ਗੁੱਸਾ ਆ ਹੀ ਜਾਂਦਾ ਵਾ। ਤੁਸੀਂ ਮੇਰੇ ਘਰ ਇੱਥੇ ਰਾਜੀ ਖੁਸ਼ੀ ਮੈਨੂੰ ਮਿਲਣ ਆਏ ਹੋ ਕਿ ਮੈਨੂੰ ਟੌਂਟ ਕਰਨ ਆਏ ਹੋ? ਕਦੀ ਕਿਸੇ ਗੱਲ ਤੋਂ, ਕਦੀ ਕਿਸੇ ਗੱਲ ਤੋਂ ਪੁਰਾਣੀਆਂ ਯਾਦਾਂ ਤੁਸੀਂ ਖੋਲ ਕੇ ਬਹਿ ਗਏ ਹੋ ਇੱਥੇ। ਤੁਹਾਨੂੰ ਕਿੰਨਾ ਕੁ ਹੱਕ ਦਿੱਤਾ ਵਾ ਮੇਰੇ ਪੁਰਾਣੇ ਅਤੀਤ ਬਾਰੇ ਇਸ ਤਰ੍ਹਾਂ ਗੱਲਾਂ ਕਰਨ ਦਾ? ਮੈਂ ਆਪਣੇ ਘਰ ਨਾ ਬਹੁਤ ਸੌਖੀ ਆ, ਬਹੁਤ ਖੁਸ਼ ਆ ਆਪਣੇ ਪੁੱਤ ਦੇ ਨਾਲ। ਬਾਕੀ ਜਿਹੜੀ ਤੁਸੀਂ ਗੱਲ ਕਰਦੇ ਜੇ ਨਾ, ਜਿਹੜੇ ਟੌਂਟ ਲਾਉਂਦੇ ਜੇ ਤੁਸੀਂ ਮੈਨੂੰ, ਉਹ ਮੈਂ ਆਪ ਨਹੀਂ ਸੀ ਲੱਭਿਆ, ਮੇਰੀ ਕੋਈ ਲਵ ਮੈਰਿਜ ਨਹੀਂ ਸੀਗੀ। ਤੁਸੀਂ ਦੋਵੇਂ ਜੀ ਅੱਗੇ ਲੱਗ ਕੇ ਰਿਸ਼ਤਾ ਕਰਾਇਆ ਸੀ ਨਾ, ਮੁੰਡਾ ਬੜਾ ਵਧੀਆ, ਬੜਾ ਵਧੀਆ। ਉਦੋਂ ਤੇ ਭਾਬੀ ਤੂੰ ਵੀ ਸਿਫਤਾਂ ਕਰਦੀ ਨਹੀਂ ਥੱਕਦੀ ਹਾਂ, ਤੇ ਮੇਰਾ ਭਰਾ ਵੀ ਨਹੀਂ ਸਿਫਤਾਂ ਕਰਦਾ ਥੱਕਦਾ। ਉਦੋਂ ਤੇ ਕਹਿੰਦੇ ਜਿਹੜਾ ਵੇਲਾ ਹੋਵੇ ਦਵਾ ਦਵ ਇਹਨੂੰ ਘਰੋਂ ਕੱਢੀਏ। ਉਦੋਂ ਕਿਤੇ ਛਾਣਬੀਨ ਕਰ ਲੈਂਦੇ ਵੀ ਮੁੰਡਾ ਬਾਹਰ ਦੇ ਚੱਕਰਾਂ 'ਚ ਤੁਰਿਆ ਫਿਰਦਾ ਵਾ। ਮੇਰੀ ਜ਼ਿੰਦਗੀ ਤੇ ਨਾ ਨਾ ਖਰਾਬ ਹੁੰਦੀ। ਚਲੋ ਅੱਜ ਮੇਰੀ ਜ਼ਿੰਦਗੀ ਆਪ- ਮੈਂ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਸਹੀ ਕਰ ਲਈ ਆ। ਬਾਕੀ ਚਲੋ ਜੋ ਵੀ ਮੇਰੇ ਨਾਲ ਹੋਇਆ ਸੀ, ਮੈਂ ਆਪਣੇ ਮਨ 'ਚ ਇੱਕੋ ਗੱਲ ਸੋਚੀ ਸੀ ਕਿ ਮੈਂ ਜਿੱਥੇ ਇੱਕ ਵਾਰੀ ਵਿਆਹ ਕਰਾਇਆ ਨਾ, ਉੱਥੇ ਹੀ ਰਹਿਣਾ ਇੱਕੋ ਥਾਂ, ਬਾਰ-ਬਾਰ ਮੈਂ ਵਿਆਹ ਨਹੀਂ ਕਰਾਉਣੇ। ਤੁਸੀਂ ਤੇ ਉਦੋਂ ਕਿਹਾ ਸੀ ਦੂਜਾ ਕਰਾ ਲਾ, ਦੂਜਾ ਕਰਾ ਲਾ। ਮੈਂ ਹੀ ਹਾਂ ਜਿਹਨੇ ਕਿਹਾ ਸੀ ਕਿ ਮੈਂ ਆਪਣੇ ਪੁੱਤ ਦੇ ਸਹਾਰੇ ਆਪਣੀ ਜ਼ਿੰਦਗੀ ਕੱਟੂੰਗੀ, ਆਪਣੇ ਪੁੱਤ ਨੂੰ ਪਾਲੂੰਗੀ ਤੇ ਉਹਨੂੰ ਸਟੈਂਡ ਕਰੂੰਗੀ ਤੇ ਕੁਝ ਬਣਾਉਂਗੀ, ਤੇ ਮੈਂ ਕਰਕੇ ਵੀ ਵਿਖਾਇਆ। ਅੱਜ ਮੇਰਾ ਪੁੱਤ ਚੰਗੀ ਨੌਕਰੀ ਤੇ ਸਟੈਂਡ ਆ ਪੂਰਾ ਵਧੀਆ ਤਰੀਕੇ ਦੇ ਨਾਲ। ਤੇ ਬਾਕੀ ਹੁਣ ਨਾ ਮੇਰੇ ਨਾਲ ਬਹੁਤੀਆਂ ਐਵੇਂ ਗੱਲਾਂ ਨਾ ਕਰੋ, ਫੇਰ ਕਹੋਗੇ ਨਨਾਣ ਘਰ ਆਇਆ ਨਾਲ ਲੜਦੀ ਆ। ਬਹਿ ਜਾਓ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਅੱਜ ਮੈਂ ਕਰਦੀ ਕੋਈ ਨਾ ਡੈਡੀ ਨਾਲ ਗੱਲ। ਇਹਨੂੰ ਤੁਸੀਂ ਰੱਖਿਆ ਕਿਹੜੇ ਕੰਮ ਲਈ ਆ? ਸਾਰਾ ਕੰਮ ਘਰ ਦਾ ਮੈਂ ਕਰਾਂ, ਇਹਨੂੰ ਤੁਸੀਂ ਤਨਖਾਹਾਂ ਰੱਖਣ ਲਈ ਰੱਖਿਆ। ਮਿੰਟ ਮਿੰਟ ਤੋਂ ਵੀ ਕਹਿ ਦੇਣਗੇ ਲਵਾ ਦੇਣਾ ਤੈਨੂੰ ਪੈਗ, ਲਵਾ ਦੇਣਾ ਪੈਗ। ਉਹ ਵੀ ਤਾਂ ਦੀ ਭੂਏ ਚੜਿਆ ਪਿਆ ਤੇ ਕੀ ਇਹਨੂੰ ਅੱਗ ਲੱਗੀ ਵੀ ਪਤਾ ਨਹੀਂ ਕਿੱਥੇ ਡਿੱਗਾ ਪਿਆ ਕਿੱਥੇ ਨਹੀਂ। ਹੁਣ ਮੈਂ ਇਹਨੂੰ ਕਿੱਥੇ ਵੇਖਾਂ? ਚੱਲ ਪਹਿਲਾਂ ਮੈਂ ਦੁੱਧ ਫੜਾ ਦਾਂ ਇਹਨਾਂ ਨੂੰ, ਫਿਰ ਹੀ ਵੇਖਦੀ ਇਹਨੂੰ।
ਆ ਜਾ ਕੇ ਮਸਾਂ ਹੀ ਤੁਰਦੀ ਆ ਕਿਤੇ।
ਤੇ ਤੁਰ ਕੇ ਆਉਂਗੀ, ਹੋਰ ਮੈਂ ਕਿਤੇ ਬੱਸੇ ਚੜ ਕੇ ਆਉਣਾ?
ਹਾਂ, ਕਦੋਂ ਦੀ ਮੈਂ ਡੀਕਣ ਡਈ ਆ ਬਾਹਰ ਬੂਹੇ ਅੱਗੇ ਬੈਠੀ। ਚੱਲ ਤੁਰ।
ਉਹ ਜਿਹਨੂੰ ਵੇਖਣ ਲਈ ਭੇਜਿਆ ਨਾ ਉਹਨੂੰ ਲੱਭਦੀ ਆਉਣੀ ਸੀ ਮੈਂ।
ਤੇ ਤੁਰ ਗਾ।
ਆ ਗਈ ਆ? ਤੇ ਪਹਿਲਾਂ ਚਾਹ ਪੀਣੀ ਹੋ ਕਿ ਗੋਹੇ ਦਾ ਕੰਮ ਨਿਬੇੜ ਆਈਏ?
ਮੈਂ ਤੇ ਪੈਣੀ ਵੇਲਾ ਉਧਰ ਨਬੇੜੀ ਆਈ, ਉਹਦਾ ਤੇ ਪਤਾ ਨਹੀਂ ਉਹਨੇ ਕਦੋਂ ਆਉਣਾ ਕਦੋਂ ਨਹੀਂ। ਉਹ ਵੀ ਵਿਚਾਰੀਆਂ ਨੇ ਬਾਅਦ ਚ ਬਹਿਣਾ ਹੁੰਦਾ, ਗਰਮੀ ਤੇ ਅੱਗੇ ਕਿੰਨੀ।
ਚੱਲ ਤੋਰ ਫਿਰ, ਚੱਲ ਤੋਰ। ਆ ਬੱਦਲ ਜਿਹਾ ਜੇ ਕਿਤੇ ਮਿਰਚਾਂ ਰੱਖੀਆਂ ਕਿਤੇ ਚੁੱਕ ਹੀ ਲਿਆ ਕਰ, ਵੀ ਮਾਂ ਨੇ ਰੱਖੀਆਂ, ਮਾਂ ਨੇ ਹੀ ਚੁੱਕਣੀਆਂ ਵਾ।
ਚਲ ਆ ਜਾ। ਤੇ ਮੇਰੀ ਗੱਲ ਸੁਣ ਮੰਮੀ, ਸਾਰਾ ਕੰਮ ਜੇ ਮੈਂ ਉਹ ਵੇਖਣਾ, ਚੌਂਕਾ ਚੁੱਲ੍ਹਾ ਵੇਖਾ, ਉਧਰ ਤੇਰੀਆਂ ਮੱਝਾਂ ਵੀ ਸਾਂਭਾ, ਤੇ ਉਹਨੂੰ ਕਾਹਦੇ ਲਈ ਰੱਖਿਆ ਜੇ?
ਚੱਲ ਤੋਰ, ਗੱਲਾਂ ਨਾਲ ਨਾ ਟਾਈਮ ਪਾਸ ਕਰ, ਦੋਹਾਂ ਫੜ ਲਾ, ਉੱਥੇ ਰੱਖ ਲਾ ਜਾਂ ਸਾਰਾ ਕੇ। ਕਣ ਕੁੜੀਏ, ਆ ਮੰਜਾ ਕਰ ਜਾ ਛਾਵੇਂ, ਬਹਿ ਜਾ ਇੱਧਰ ਆ, ਮੇਰੀ ਗੱਲ ਸੁਣ।
ਤੇ ਉਧਰ ਜਾਣਾ ਨੀ ਪਹਿਲਾਂ ਗੋਹਾ ਚੁੱਕ ਲਈਏ?
ਉਹ ਚੁੱਕ ਲੈਨੇ ਆ, ਮੇਰੀ ਗੱਲ ਤੇ ਸੁਣ।
ਮਿੰਟ ਮਿੰਟ ਤੇ ਤੈਨੂੰ ਬਹਿਣ ਦੀ ਪੈ ਜਾਂਦੀ।
ਤੂੰ ਵੀ ਨਾ ਸਿਮਰਨ ਬੜਾ ਬੋਲਦੀ ਆਂ। ਪੁੱਤ ਮੇਰੀ ਗੱਲ ਸੁਣ, ਉਹ ਤੇਰੀ ਗੁਰਮੀਤੋ ਆਂਟੀ ਆਈ ਸੀ,
ਹੂੰ ਹੂੰ ਕੀ ਕਹਿੰਦੀ?
ਉਹ ਪਤਾ ਨੀ ਤੇਰਾ ਰਿਸ਼ਤਾ ਦੱਸਦੀ, ਮੁੰਡਾ ਬੜਾ ਵਧੀਆ ਈ। ਤੇ ਤੂੰ ਪੁੱਤ ਐਨ ਮੂੰਹ ਕਰ ਮੇਰੇ ਵੱਲ।
ਅੱਛਾ। ਹਾਂ ਹਾਂ ਮੈਂ ਸੁਣਨੀ ਆ।
ਹਾਂ ਹਾਂ, ਤੂੰ ਤੇ ਐ ਕਰਨ ਡਈ ਆ ਜਿੱਦਾਂ ਪਤਾ ਨੀ ਕੰਨਾਂ ਘੇਸ ਜੀ ਮਾਰਨ ਡਈ। ਮੇਰੀ ਗੱਲ ਤੇ ਸੁਣ ਚੱਜ ਨਾਲ।
ਬੋਲੋ।
ਮੈਂ ਆਨੀ ਆ ਵੀ ਉਹ ਆਂਟੀ ਆਈ ਸੀ ਤੇ ਆਂਦੀ ਵੀ ਮੁੰਡਾ ਬੜਾ ਵਧੀਆ ਵਾ ਤੇ ਤੁਹਾਡੀ ਕੁੜੀ ਦਾ ਰਿਸ਼ਤਾ ਕਰਾ ਦਾਂ।
ਅੱਛਾ।
ਤੇ ਤੂੰ ਮੈਨੂੰ ਪੁੱਤ ਦੱਸ ਕਿੱਦਾਂ ਦਾ ਮੁੰਡਾ ਹੋਵੇ, ਕਿੱਦਾਂ ਦਾ ਘਰ ਬਾਰ ਹੋਵੇ।
ਮੁੰਡਾ ਕਿੱਦਾਂ ਦਾ ਵੇ? ਰੰਗ ਰੂਪ ਦਾ ਜਿੱਦਾਂ ਦਾ ਵੀ ਚੱਲੂ, ਪਰ ਕੰਮ ਹੀ ਹੋਣਾ ਚਾਹੀਦਾ ਮੁੰਡਾ, ਇਹ ਨਾ ਹੋਵੇ ਕਿ ਵਿਹਲਾ ਬਹਿ ਕੇ ਖਾਣ ਵਾਲਾ ਹੋਵੇ।
ਤੇ ਪੁੱਤ ਵਿਹਲੇ ਨਾਲ ਥੋੜੀ ਕਰ ਦੇਣਾ, ਕੰਮ ਹੀ ਹੋਊਗਾ।
ਬੀਬੀ ਤੈਨੂੰ ਨਹੀਂ ਪਤਾ ਨਾ ਕਿਸੇ ਗੱਲ ਦਾ, ਤੂੰ ਵੇਖਿਆ ਕਰ, ਅੱਜ ਕੱਲ ਦੇ ਮੁੰਡੇ ਨਾ ਕੰਮ ਕਰਕੇ ਖੁਸ਼ ਨਹੀਂ ਹੈਗੇ, ਉਹਨਾਂ ਨੂੰ ਤੇ ਇਹ ਬਸ ਕੋਈ ਬਣਾ ਕੇ ਲਿਆ ਕੇ ਤੇ ਉਹਨਾਂ ਦੇ ਅੱਗੇ ਰੱਖਦੇ, ਆਪ ਨੀ ਹੱਥ ਲਾਉਣ ਵਾਲੇ ਹੁੰਦੇ।
ਤੇ ਪੁੱਤ ਜਿੰਨੇ ਵਿੱਚ ਆਉਣਾ ਵਾ ਪੈਣਾ ਵਾ ਤੇ ਉਹ ਸਾਰਾ ਕੁਛ ਪਤਾ ਥੋ ਕਰਕੇ ਫੇਰ ਹੀ ਕਰੂੰਗੀ। ਤੂੰ ਓਦਾਂ ਆਪਣੇ ਦਿਲ ਦੀ ਦੱਸ ਮੈਨੂੰ।
ਤੇ ਜੇ ਸਾਰਾ ਕੁਝ ਉਹਨੂੰ ਵਿੱਚ ਆਈ ਨੂੰ ਪੁੱਛਣਾ ਤੇ ਫਿਰ ਮੈਨੂੰ ਕਾਹਤੋਂ ਪੁੱਛਣ ਦੇ ਜੇ?
ਤੇ ਤੇਰੀ ਸਲਾਹ ਨੀ ਮੈਂ ਕੋਈ ਲੈਣੀ।
ਜੇ ਤੇ ਮੇਰੀ ਸਲਾਹ ਤੁਸੀਂ ਵੇਖੋਗੇ, ਵੇਖੋ ਆਪਣੇ ਹੈਗੇ ਮਾਲ ਡੰਗਰ, ਠੀਕ ਆ, ਮੈਂ ਰਿੱਝੀ ਗਿੱਜੀ ਇਹਨਾਂ ਚ ਹੀ ਆ, ਜਿੱਦਾਂ ਵੀ ਇਹ ਸਾਰਾ ਕੁਝ ਮੈਂ ਤੇ ਇਹਨਾਂ ਨੂੰ ਸਾਂਭਦੀ ਫਿਰਦੀ ਆ। ਮੈਨੂੰ ਏਦਾਂ ਦੇ ਪਰਿਵਾਰ ਚਾਹੀਦਾ ਜਿੱਥੇ ਵਾਹਵਾ ਮਾਲ ਡੰਗਰ ਹੋਣ, ਸਾਰਾ ਘਰ ਦਾ ਕੰਮ ਆਪ ਹੀ ਕਰਨਾ ਪਵੇ, ਐਵੇਂ ਕਦੀ ਕਿਸੇ ਦੇ ਸਿਰ ਤੇ ਕਦੀ ਕਿਸੇ ਦੇ ਸਿਰ ਤੇ ਨਾ ਛੱਡਣਾ ਪਵੇ, ਸਾਰਾ ਘਰ ਦਾ ਕੰਮ ਮੈਂ ਆਪ ਹੀ ਕਰਿਆ ਕਰਨਾ। ਪੈਲੀਆਂ ਹੋਣ ਉਹਨਾਂ ਦੀਆਂ, ਸਬਜ਼ੀਆਂ ਬੀਜੀਆਂ ਹੋਣ, ਆਪੇ ਮੈਂ ਤੋੜ ਕੇ ਲਿਆਵਾਂ, ਆਪੇ ਬਣਾਇਆ ਕਰਾਂ, ਸਭ ਫਰੈਸ਼ ਫਰੈਸ਼ ਸਾਰੀਆਂ ਚੀਜ਼ਾਂ ਵਧੀਆ ਹੋਣ।
ਪਤਾ ਕੀ, ਹੁਣ ਤੇਰਾ ਪਿਓ ਵੀ ਕਾਹਲਾ ਪਿਆ, ਉਹਦਾ ਕੁੜੀ ਜਵਾਨ ਹੋ ਗਈ ਆ, ਤੇਰਾ ਵਿਆਹ ਕਰ ਦਈਏ।
ਮੈਂ ਮੰਮੀ ਇਸ ਮਸਲੇ 'ਚ ਕੁਝ ਨਹੀਂ ਕਹਿ ਸਕਦੀ, ਤੁਸੀਂ ਆਪਣਾ ਵੇਖੋ, ਤੁਸੀਂ ਜਿੱਦਾਂ ਮੈਨੂੰ ਪੁੱਛਿਆ ਮੈਂ ਤੁਹਾਨੂੰ ਦੱਸਤਾ ਕਿ ਮੈਨੂੰ ਤੇ ਆਪਣੇ ਘਰ ਵਾਂਗੂ ਚਾਹੀਦਾ ਤੇ ਸਾਰਾ ਕੁਝ, ਘਰੇਲੂ ਹੋਣ ਸਭ ਕੁਝ।
ਪੁੱਤ ਤੂੰ ਪੜ੍ਹੀ ਲਿਖੀ ਵੀ ਨਹੀਂ ਗਾਂ, ਇਸ ਕਰਕੇ ਤੇਰਾ ਪਿਓ ਆਂਦਾ ਵਾ ਵੀ ਤੇਰਾ ਵਿਆਹ ਕਰ ਦਈਏ।
ਅੱਛਾ ਪੜ੍ਹੀ ਲਿਖੀ ਨਹੀਂ ਤੇ ਕੀ ਗੱਲ ਮੈਂ ਘਰ ਨਹੀਂ ਸਾਂਭਿਆ? ਸਾਰਾ ਘਰ ਦਾ ਕੰਮ ਆਉਂਦਾ ਮੈਨੂੰ। ਆ ਲਾਗੇ ਵੇਖ ਲਓ ਗਵਾਂਢਣ ਦੀ ਕੁੜੀ, ਉਹਨੂੰ ਕੋਈ ਕੰਮ ਨਹੀਂ ਆਉਂਦਾ, ਮਾਂ ਉਹਦੀ ਨਿੱਤ ਉਹਨੂੰ ਗਾਲਾਂ ਕੱਢਦੀ ਆ, ਕਹਿ ਦਿੰਦੇ ਉਹਨੂੰ ਤਾਂ ਕੁਝ ਵੀ ਨਹੀਂ ਆਉਂਦਾ। ਉਹ ਲਾਗੇ ਸਿਮਰਤ ਵਾਲੀ ਵੇਖ ਲੈ, ਸਾਰਾ ਘਰ ਦਾ ਕੰਮ ਜਾਣਦੀ ਆ, ਗੋਹੇ ਕੂੜੇ ਤੋਂ ਲੈ ਕੇ ਘਰ ਸੰਭਾਲਣ ਤੱਕ ਸਾਰਾ ਚੀਜ਼ ਆਉਂਦੀ ਉਹਨੂੰ।
ਤੇ ਪੁੱਤ ਇਹ ਮਾੜਾ ਕੰਮ ਥੋੜੀ ਆ, ਗਾਂ ਜਾ ਕੇ ਸੋਭਾ ਹੀ ਹੁੰਦੀ ਆ।
ਤੇ ਫਿਰ
ਮਾਂ ਪਿਓ ਨੂੰ ਛਿੱਬੀਆਂ ਤੇ ਨਹੀਂ ਦਵਾਉਂਦੀਆਂ ਇਹੋ ਜਿਹੀਆਂ ਧੀਆਂ ਜਿਹੜੀਆਂ ਕਾਮੀਆਂ ਹੋਣ ਪੁੱਤ।
ਤੇ ਫੇਰ ਇਹ ਚ ਪੜ੍ਹਾਈ ਲਿਖਾਈ ਕਿੱਥੇ ਆ ਗਈ? ਘਰ ਸੰਭਾਲਣਾ ਆਉਣਾ ਚਾਹੀਦਾ ਕੁੜੀ ਨੂੰ। ਉਹਨਾਂ ਨੇ ਕਿਹੜਾ ਜਾ ਕੇ ਮੇਰੇ ਕੋਲ ਕਾਗਜ਼ ਪੱਤਰ ਤੇ ਸਿਆਣੇ ਕਰਾਉਣਾ, ਜਾ ਕੇ ਤੇ ਕੁਰਸੀ ਤੇ ਬਹਾਉਣਾ ਵਾ।
ਨਹੀਂ ਤੂੰ ਤੇ ਕੁੜੀਏ ਬੋਲਦੀ ਬੜਾ ਵਾ, ਹਾਂ ਮੇਰੀ ਗੱਲ ਸਮਝਦੀ ਨਹੀਂ ਤੇ ਅੱਗੋਂ ਗੱਲਾਂ ਹੀ ਬਣਾਈ ਜਾਂਦੀ ਏ।
ਉਹ ਕਹਿੰਦੇ ਹੁੰਦੇ ਨਾ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਜਿੱਦਾਂ ਤੂੰ ਜਵਾਨੀ ਮੇਰੇ ਕਰਦੀ ਹੋਊਗੀ, ਓਦਾਂ ਮੈਂ ਕਰਨ ਦਿਆ ਵੀ।
ਵੇ ਸਿਮਰਤ ਪੁੱਤ, ਹੁਣ ਤੂੰ ਬਗਾਨੇ ਘਰ ਜਾਣਾ, ਇੰਨਾ ਨਾ ਬੋਲਿਆ ਕਰ, ਗਾਂ ਸਹੁਰੇ ਘਰ ਨਹੀਂ ਚੰਗਾ ਲੱਗੀਦਾ ਇੰਨਾ ਬੋਲਦੇ।
ਤੁਹਾਨੂੰ ਕੀ ਲੱਗਦਾ ਵਾ ਜਿੰਨਾ ਮੈਂ ਇੱਥੇ ਬੋਲਦੀ ਮੈਂ ਉੱਥੇ ਵੀ ਨਾ ਬੋਲੂੰਗੀ? ਮੈਂ ਤੇ ਨਾ ਉੱਥੇ ਤੁਸੀਂ ਵੇਖ ਲਓ ਕੰਨਾਂ 'ਚ ਪਾਣੀ ਨੀ ਦੁਖਣਾ, ਸਾਰਿਆਂ ਦੇ ਮਗਰ ਨਾ ਜੀ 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 ਕਰਦੀ ਫਿਰਨਾ ਵਾ। ਕਿਸੇ ਨੇ ਇਹੋ ਗੱਲ ਪੁੱਛਣੀ ਕਿ ਕੀ ਗੱਲ ਆ, ਤੁਹਾਡੀ ਨੂੰਹ ਬੋਲਦੀ ਨੀ ਇਹ ਤੇ ਵਿਚਾਰੀ ਗੂੰਗੀ ਲੱਗਦਾ।
ਹੂੰ ਵੇ ਸਹੀ
ਗੂੰਗੀ ਵਿਆਹ ਲਿਆਂਦੀ, ਤੁਸੀਂ ਵੇਖ ਵੀ ਲਿਓ।
ਵੇ ਸਹੀ ਕਿੱਡੀਆਂ ਚਲਾਕੀਆਂ ਸਾੜਦੀ ਮੇਰੇ ਨਾਲ। ਆਖਦੇ ਬੜੀ ਆ ਤੂੰ ਇੱਥੇ ਮਾਂ ਅੱਗੇ ਤੇ ਪਟਰ ਪਟਰ ਕਰਦੀ ਆ ਤੇ ਸਹੁਰੇ ਘਰ ਜਾ ਕੇ ਮੈਂ ਸਿਆਣੀ ਬਣ ਜਾਣਾ, ਮੰਮੀ ਆ ਏਦਾਂ ਕਰਨਾ ਓਦਾਂ ਕਰਨਾ।
ਲੈ ਦੱਸ, ਐਡੀ ਥੋੜੀ ਗੱਲ ਹੁੰਦੀ, ਹਰ ਕੁੜੀ ਦੇ ਚਾਅ ਹੁੰਦੇ ਤੇ ਕੀ ਗੱਲ ਮੈਂ ਆਪਣੇ ਚਾਅ ਨਾ ਪੂਰੀ ਕਰੂੰ? ਮੇਰੀ ਤੇ ਸੌ ਗੱਲਾਂ ਦੀ ਇੱਕੋ ਗੱਲ ਆ, ਜੇ ਮੇਰੀ ਇੱਜ਼ਤ ਕਰੋਗੇ ਤੇ ਮੈਂ ਵੀ ਸਾਰੇ ਟੱਬਰ ਦੇ ਮਗਰ, ਕੀ ਕਹਿੰਦੇ ਹੁੰਦੇ, ਤੂੰ ਇੱਕ ਵਾਰੀ ਕਿ ਦੱਸਦੀ ਸੀ ਨਾ ਕਿ ਪੈਰਾਂ ਥੱਲੇ ਹੱਥ ਦੇਈਦੇ ਆ, ਓਦਾਂ ਰੱਖਿਆ ਕਰੂੰਗੀ ਪੂਰੇ ਪਰਿਵਾਰ ਨੂੰ।
ਹਮ, ਅੱਛਾ ਮਾਂ ਅੱਗੇ ਪਟਰ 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 ਕਰਦੀ ਏ ਤੇ ਚੱਲ ਚੰਗਾ, ਜਿਹੜੀ ਮੈਂ ਗੱਲ ਕਰਨ ਦੀ ਉਹਦਾ ਜਵਾਬ ਦੇ ਵੀ ਹੁਣ ਤੇਰਾ ਰਿਸ਼ਤਾ ਕਰਦੀ ਏ ਫਿਰ।
ਉਹ ਚੱਲ ਮੰਮੀ ਐਵੇਂ ਨਾ ਗੱਲਾਂ ਕਰਿਆ ਕਰ। ਵੇਖ ਲਓ ਜਿੱਦਾਂ ਤੁਹਾਨੂੰ ਸਹੀ ਲੱਗਦਾ। ਆ ਤੇ ਮੈਂ ਕਰਾ ਲੂੰ, ਪਰ ਇੱਕ ਗੱਲ ਹੀ, ਜ਼ਮੀਨ ਜਾਇਦਾਦ ਹੋਣੀ ਚਾਹੀਦੀ ਆ ਤੇ ਖੇਤੀਬਾੜੀ ਦਾ ਸਾਰਾ ਕੰਮ ਵੀ ਹੋਣਾ ਚਾਹੀਦਾ। ਮੈਂ ਨਿੱਕੇ ਨਿੱਕੇ ਕੁਰੇ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਨਿੱਕੇ ਨਿੱਕੇ ਘਰਾਂ 'ਚ ਨਹੀਂ ਮੈਂ ਜਾ ਕੇ ਰਹਿਣਾ। ਚਲ ਨਿੱਕੇ ਨਿੱਕੇ ਤੇ ਝੌਂਪੜੀਆਂ 'ਚ ਹੁਣ ਮੇਰੇ ਕੋਲ ਹੀ ਰਹਿਣਾ, ਮੈਨੂੰ ਤੇ ਖੁੱਲਾ ਚਾਹੀਦਾ ਜਿੱਦਾਂ ਆਪਣਾ ਘਰ ਆ। ਆ ਛੱਤੇ ਛੁੱਤੇ ਵੀ ਨਹੀਂ ਜਾਣੇ ਚਾਹੀਦੇ, ਬਸ ਚਾਰ ਪੰਜ ਕਮਰੇ ਹੋਣ ਜੇ ਹੋਣ ਵੀ ਤੇ ਉੱਤੇ ਲੈਂਟਰ ਵਗੈਰਾ ਪਿਆ ਹੋਵੇ, ਬਾਕੀ ਨਹੀਂ ਮੈਨੂੰ ਚਾਹੀਦਾ। ਵਿਹੜਾ ਖੁੱਲਾ ਚਾਹੀਦਾ ਜਿੱਦਾਂ ਆਪਣਾ ਵਾ।
ਤੂੰ ਤੇ ਫਿਰ ਮੈਂ ਭੁੱਖਿਆਂ ਨੰਗਿਆਂ ਦੇ ਤੈਨੂੰ ਤੋਰ ਦੇਣ ਲੱਗੀ, ਸਾਰੇ ਕਾ- ਪੈਲੀ ਬੰਨੇ ਵਾਲੇ ਵੱਲ ਹੀ ਤੋਰਾਂਗੀ।
ਗੱਲ ਪੈਲੀ ਬੰਨੇ ਵਾਲੇ ਵੱਲ ਦੀ ਗੱਲ ਨਹੀਂ ਆ, ਮੇਰੀ ਸਹੇਲੀ ਨਾ ਉਹਨੇ ਸ਼ਹਿਰ 'ਚ ਵਿਆਹ ਕਰਾਇਆ, ਉਹ ਅਗਲੇ ਨਾ ਪੱਲੇ ਨਹੀਂ ਬੰਨਦੇ ਉਹਨੂੰ। ਆ ਕੀ ਕਹਿੰਦੇ ਨੇ, ਨਿੱਕੇ ਨਿੱਕੇ ਦੱਸਣ ਦੀ ਸੀ ਮੈਨੂੰ, ਕਹਿੰਦੀ ਸਿਮਰਤ ਉੱਥੇ ਤਾਂ ਸਾਹ ਲੈਣਾ ਔਖਾ ਹੋਇਆ ਪਿਆ ਵਾ, ਕਿਤੇ ਘਰ ਦਾ ਕੰਮ ਵੀ ਨੀ। ਨਿੱਕੀ ਜਿਹੀ ਉਹ ਆਪਾਂ ਵੇਖ ਲਓ ਚੌਂਕਾ ਕਿੱਡਾ ਵੱਡਾ ਵਾ, ਪਤਾ ਲੱਗਦਾ ਕਿ ਇੱਥੇ ਕੋਈ ਰੋਟੀ ਪਾਣੀ ਬਣਦਾ। ਉੱਥੇ ਤੇ ਨਾ ਹੂਆ ਤੇ ਨਾ ਧੂਆ, ਨਾ ਪਤਾ ਲੱਗਦਾ ਅੱਗ ਕਿੱਧਰੋਂ ਬਲਦੀ ਤੇ ਨਾ ਪਤਾ ਬੁਝਦੀ ਕਿੱਧਰੋਂ।
ਸਾਰੀ ਦੁਨੀਆ ਇੱਕੋ ਜਿਹੀ ਹੁੰਦੀ? ਕਿਤੇ ਮਾਰ ਕਿਤੇ ਕੋਠੀਆਂ ਪਾਈਆਂ ਲੋਕਾਂ ਨੇ ਸ਼ਹਿਰਾਂ 'ਚ ਜਾ ਜਾ ਕੇ, ਵੇਖ ਤੇ ਸਹੀ, ਵੇ ਵੇ ਭੁੱਖ ਲੱਗੂਗੀ ਕਿਤੇ ਪਿੰਡ 'ਚ ਉੱਠੀ ਤੇ ਮੈਨੂੰ ਪਿੰਡ 'ਚ ਤੋਰ ਦੇ। ਬੜੇ ਮੂੰਹ ਤੇਰੀ ਸੋਚਦਾ ਈ, ਪਿੰਡਾਂ 'ਚੋਂ ਨਿਕਲ ਨਿਕਲ ਸ਼ਹਿਰਾਂ ਨੂੰ ਤੁਰੀ ਜਾਂਦੇ ਤੇ ਤੈਨੂੰ ਮੈਂ ਸ਼ਹਿਰ 'ਚ ਵਿਆਹੁਣ ਡਈ ਤੇ ਤੂੰ ਨੰਨਾ ਨੀ ਧਰਨ ਡਈ।
ਮੇਰੀ ਗੱਲ ਸੁਣ ਮੰਮੀ, ਆਹ ਵੇਖ ਲੈ ਆਪਣਾ ਪਿੰਡ, ਆਹ ਦਰਖਤ ਵੇਖਦਾ ਨਾ, ਕੀ ਕਹਿੰਦੇ ਹੁੰਦੇ ਉਹਨੂੰ, ਮੈਂ ਪੜਿਆ ਸੀ ਇੱਕ ਵਾਰੀ ਕਿ ਆਕਸੀਜਨ ਮਿਲਦੀ ਇਹਨਾਂ ਤੋਂ। ਸ਼ਹਿਰਾਂ 'ਚ ਇਹ ਚੀਜ਼ਾਂ ਨੀ ਲੱਭਦੀਆਂ ਹੁੰਦੀਆਂ, ਪਿੰਡਾਂ ਨਾਲ ਦੀ ਨਾ ਰੌਣਕ ਨਹੀਂ ਹੁੰਦੀ ਕਿਤੇ। ਆ ਸ਼ਹਿਰਾਂ 'ਚ ਨਾ ਨਿੱਕੇ ਨਿੱਕੇ ਗੁੱਥਲਖਾਨੀਆਂ ਜਿਹੇ ਬਣੀਆਂ ਹੁੰਦੀਆਂ, ਨਾ ਹੂਏ ਦਾ ਪਤਾ ਲੱਗਦਾ ਨਾ ਧੂਣੇ ਦਾ। ਇੱਥੇ ਵੇਖ ਲੈ ਨਾ ਪਤਾ ਲੱਗਦਾ ਨਾ ਘਰ ਬਾਹਰ ਬਣਿਆ ਵੀ ਤੇ ਅਗਲਾ ਕੋਈ ਆਉਂਦਾ ਵੀ ਨਾ ਪਤਾ ਲੱਗ ਜਾਂਦਾ ਕਿ ਬੰਦਾ ਬਾਹਰੋਂ ਤੁਰਿਆ ਆਉਂਦਾ। ਪਿੰਡਾਂ 'ਚ ਕਿਸੇ ਨੂੰ ਕੀ ਪਤਾ ਲੱਗਦਾ। ਤੇ ਰਹੀ ਗੱਲ ਨਾ, ਉਹ ਵੇਖ ਲੈ ਸਾਹਮਣੇ ਸਬਜ਼ੀਆਂ ਦੀ ਮੈਂ ਵੇਲ ਲਾਈ, ਕਿੰਨੀ ਸੋਹਣੀ ਹਰੀ ਭਰੀ। ਇਹੋ ਜਿਹੀ ਚੀਜ਼ਾਂ ਲੱਭਦੀਆਂ ਸ਼ਹਿਰਾਂ 'ਚ? ਇਹ ਗੱਲ ਸੁਣੋ, ਆ ਲੋਕੀ ਜਿਹੜੇ ਸ਼ਹਿਰਾਂ ਦੇ ਹੁੰਦੇ ਨਾ, ਉਹ ਕੀ ਇੱਕ ਬਣੀ ਹੁੰਦੀ ਲੋਹੇ ਜਿਹੀ ਦੀ ਜਿਹਦੇ ਚ ਕੀ ਫਰਿੱਜ, ਫਰਿੱਜ ਵਿੱਚ ਨਾ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਦਿਨ ਦੀ ਸਬਜ਼ੀ ਜੋੜ ਛੱਡਦੀਆਂ, ਇਸੇ ਚੱਕਰ ਨੂੰ ਕਿ ਬਣਾਉਣੀ ਨਾ ਪਵੇ। ਆਪਣੇ ਸਗੋਂ ਵਧੀਆ ਨਾ ਰਮਾਨ ਨਾਲ ਸਵੇਰੇ ਉੱਠੋ, ਆਪਣੇ ਬਾਹਰ ਪੈਲੀ ਹੈਗੀ ਆ, ਸਬਜ਼ੀਆਂ ਲੱਗੀਆਂ, ਰਮਾਨ ਨਾਲ ਤੋੜ ਕੇ ਲਿਆਓ ਤੇ ਰੋਜ਼ ਤਾਜ਼ੀ ਸਬਜ਼ੀ ਬਣਦੀ, ਇੱਕ ਟਾਈਮ ਨਹੀਂ ਦੋ ਦੋ ਟਾਈਮ। ਉਹ ਤੇ ਉਹ ਜਿਹੜੀ ਸਵੇਰੇ ਬਣੀ ਹੁੰਦੀ ਰਾਤ ਨੂੰ ਖਾ, ਰਾਤ ਨੂੰ ਬਣੀ ਦਿਨੇ ਖਾ ਲੈਣੀ ਹੁੰਦੀ। ਉਹਨਾਂ ਦੇ ਨਾ ਤੂੰ ਗੱਲਾਂ ਛੱਡ ਹੀ ਦੇ।
ਨਹੀਂ ਚੱਲ ਉਹ ਤਾਂ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨਦੀ ਆ, ਪਰ ਤੂੰ ਆਪਣੀ ਅੜੀ ਤੇ ਹੀ ਅੜੀ ਆ।
ਆ ਮੰਮੀ, ਮੈਂ ਕਹੀ ਅੜੀ ਤੇੜੀ ਅੜੀ, ਮੇਰੀ ਗੱਲ ਸੁਣੋ, ਮੈਂ ਚੱਲੀ ਦੁੱਧ ਚ ਪੱਤੀ ਪਾਉਣ, ਜੇ ਪੀਣਾ ਤਾਂ ਵੀ ਦੱਸ ਦੋ, ਨਹੀਂ ਪੀਣਾ ਤਾਂ ਵੀ ਦੱਸ ਦੋ।
ਨਹੀਂ ਦੁੱਧ 'ਚ ਪੱਤੀ ਪੀ ਲਈ ਪਹਿਲਾਂ, ਕੰਮ ਤੇ ਕਰ ਲੈ, ਉੱਠ।
ਇੰਨੀਆਂ ਗੱਲਾਂ ਕਰਵਾਤੀਆਂ ਤੇ ਹੁਣ ਆਂਦੇ ਫੇਰ ਕੰਮ ਕਰ ਲਾ, ਨਾਲ ਲੱਗਦਾ ਹੱਲਾ ਨਹੀਂ ਵੱਜਦਾ ਤੇਰੇ ਕੋਲ।
ਆ ਜਾ ਆ ਜਾ।
ਅੱਗੇ ਨਹੀਂ ਸੀ ਮਾਣ, ਅੱਗੇ ਹੀ ਸ਼ੇਰ ਬੜੀ ਸੀ, ਹੁਣ ਤੇ ਹੋਰ ਸਵਾ ਸ਼ੇਰ ਹੋ ਗਈ ਹੈ ਲੜਨ ਨੂੰ। ਮੈਂ ਤੇ ਆਪਣੇ ਪੇਕਿਆਂ 'ਚ ਨਾ ਬੱਲੇ ਬੱਲੇ ਕਰਾ ਲਈ ਸੀ ਆਪਣੀ। ਮੈਂ ਤਾਂ ਉੱਥੇ ਹਾਮੀ ਭਰ ਰਹੀ ਹਾਂ ਕਿ ਮੈਂ ਆਪਣੀ ਭਤੀਜੀ ਦਾ ਰਿਸ਼ਤਾ ਨਾ ਇੱਧਰ ਕਰਵਾਉਂਗੀ ਆਪਣੇ ਘਰ 'ਚ, ਕਿ ਮੇਰੀ ਥੋੜੀ ਟੌਰ ਬਣ ਜੇ। ਪਰ ਮੈਨੂੰ ਕੀ ਪਤਾ ਸੀ ਇਹਨੇ ਮੇਰੀ ਦਾਲ ਨਹੀਂ ਗਲਣ ਦੇਣੀ। ਇਹਦੀਆਂ ਤੇ ਹਵਾਵਾਂ ਹੀ ਬੜੀਆਂ ਤਾਂਹ ਦੀਆਂ ਹੋਈਆਂ ਪਈਆਂ ਐ। ਮੁੰਡਾ ਕੀ ਪੜ੍ਹਿਆ ਲਿਖਿਆ ਹੋ ਗਿਆ ਵਾ, ਸੋਹਣਾ ਸੁਨੱਖਾ ਨਿਕਲ ਆਇਆ ਵਾ, ਇਹਦੀਆਂ ਤੇ ਹਵਾਵਾਂ ਹੀ ਤਾਂ ਤਾਂਹ ਦੀਆਂ ਵਾ। ਮੈਂ ਸੋਚਿਆ ਸੀ ਕਿ ਚੱਲ ਘਰ ਦੀ ਕੁੜੀ ਆ, ਘਰ 'ਚ ਹੀ ਆ ਜਾਊਗੀ, ਨਾ ਕੋਈ ਚਿਕ ਚਿਕ ਹੋਊਗੀ ਤੇ ਨਾ ਲੈਣਾ ਨਾ ਦੇਣਾ, ਨਾ ਕੋਈ ਕੰਮ ਕਾਰ ਦੀ ਟੈਨਸ਼ਨ। ਕੰਮ ਕਾਰ ਤੇ ਆਪ ਵੀ ਬਥੇਰਾ ਕਰ ਲੈਂਦੀ ਆ। ਕੁੜੀ ਨੇ ਨੌਕਰੀ ਚਲ ਜਾਣਾ ਸੀ ਆਰਾਮ ਨਾਲ। ਪਰ ਅੱਜ ਨਾ ਕੰਮ ਖਰਾਬ ਹੋ ਗਿਆ ਮੇਰੇ ਕੋਲ। ਗੱਲ ਤਾਂ ਮੈਂ ਗਲਤ ਕਰ ਬੈਠੀ ਇਹਨਾਂ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹਨਾਂ ਕੁੰਡੀ ਕਿੱਦਾਂ ਪਾਵਾਂ, ਕਿਉਂਕਿ ਰਿਸ਼ਤਾ ਤਾਂ ਮੈਂ ਇੱਥੇ ਕਰਾਉਣਾ ਵਾ ਤੇ ਇਹਨੂੰ ਮਨਾਉਣਾ ਵੀ ਪੈਣਾ। ਗੱਲ ਤੇ ਕੋਈ ਨਾ ਕੋਈ ਕਰਨੀ ਪੈਣੀ ਇਹੋ ਜਿਹੀ, ਇੱਦਾਂ ਨਹੀਂ ਗੱਲ ਬਣਨੀ। ਚੱਲ ਕਿੱਟੀ ਉੱਠ, ਗੱਲ ਕਰ ਇਹਨਾਂ, ਕਿਸੇ ਤਰੀਕੇ ਨੂੰ ਮਨਾ, ਨਹੀਂ ਤਾਂ ਤੇਰੇ ਭਾਜੀ ਨੇ ਸਾਰਾ ਭਾਂਡਾ ਹੀ ਤੇਰੇ ਸਿਰ ਤੇ ਭੰਨ ਦੇਣਾ ਕਿ ਤੂੰ ਹੀ ਕੋਈ ਬਕਵਾਸ ਕੀਤੀ ਹੋਣੀ ਆ, ਜਿਹੜਾ ਇੰਨੇ ਚਿਰ ਬਾਅਦ ਗਈ ਆ ਤੇ ਅਗਲੀ ਨੇ ਤੇਰਾ ਕਹਿਣਾ ਨਹੀਂ ਮੰਨਿਆ। ਮਨਾਉਣਾ ਤੈਨੂੰ ਪੈਣਾ ਵਾ ਕਿਸੇ ਤਰੀਕੇ। ਰਿਸ਼ਤਾ ਤਾਂ ਮੈਂ ਇੱਥੇ ਹੀ ਕਰਾਉਣਾ ਹੈ, ਜੋ ਮਰਜ਼ੀ ਹੋ ਜਾਏ। ਕਰਕੇ ਆਈ ਮੈਂ ਗੱਲ ਇਹਨਾਂ। ਲਿਆ ਮੈਂ ਕਰਾ ਦਾਂ ਨਾਲ ਰਸੋਈ 'ਚ ਬਾਬਾ ਖਲਾ।
ਨਹੀਂ ਨਹੀਂ ਭਾਬੀ, ਤੁਸੀਂ ਨਹੀਂ ਕੁਛ ਵੀ ਕਰਨਾ, ਰਹਿਣ ਦੋ, ਕੋਈ ਗੱਲ ਨਹੀਂ। ਉਹਨੇ ਆ ਜਾਣਾ, ਉਹਨੇ ਮੇਡ ਨੇ, ਉਹਨੇ ਸਭ ਕੁਝ ਕਰ ਲੈਣਾ, ਰਹਿਣ ਦੋ ਤੁਸੀਂ।
ਕੋਈ ਗੱਲ ਨਹੀਂ, ਉਹ ਖਲਾਰਾ ਪਿਆ ਮੈਂ ਕਰਾ ਦਿੰਦੀ ਨਾਲ।
ਨਹੀਂ ਨਹੀਂ, ਉਹਨੇ ਕਰ ਲੈਣਾ ਸਾਰਾ ਕੁਝ। ਤੁਸੀਂ ਆ ਬਸ ਚਾਹ ਬਣ ਗਈ, ਆਪਾਂ ਚਾਹ ਪੀਂਦੇ ਹਾਂ।
ਕੀ ਗੱਲ, ਤੂੰ ਗੁੱਸਾ ਕਰ ਗਈ ਮੇਰੇ ਨਾਲ ਮੇਰੀਆਂ ਗੱਲਾਂ ਦਾ? ਓਦਾਂ ਤੂੰ ਕਹਿੰਦੀ ਐ ਭਰਜਾਈ ਤੂੰ ਮੇਰੀ ਮਾਵਾਂ ਵਰਗੀ ਐ, ਤੇ ਏਦਾਂ ਤੂੰ ਮੇਰੀਆਂ ਗੱਲਾਂ ਦਾ ਗੁੱਸਾ ਵੀ ਕਰ ਲੈਂਦੀ ਐ।
ਵੇਖੋ ਭਾਬੀ, ਮਾਵਾਂ ਵਾਂਗੀ ਮੈਂ ਕਹਿੰਨੀ ਨਾ, ਜੇ ਤੁਸੀਂ ਮਾਂ ਬਣ ਕੇ ਰਿਹਾ ਵੀ ਕਰੋ ਨਾ, ਗੁੱਸੇ ਵਾਲੀ ਗੱਲ ਕਿਉਂ ਕਰਦੇ ਜੇ? ਮਾਵਾਂ ਕਦੀ ਕਹਿੰਦੀਆਂ ਆਪਣੀ ਧੀ ਨੂੰ ਕਿ ਤੇਰਾ ਪੁੱਤ ਇੰਝ ਹੋ ਜੇ ਉਂਝ ਹੋ ਜੇ? ਮਾੜੀ ਕ- ਸ਼ਬਦ ਕੱਢਦੀਆਂ ਮਾਵਾਂ ਕਿਤੇ ਆਪਣੀ ਧੀਆਂ ਦੇ ਪ੍ਰਤੀ? ਤੁਸੀਂ ਕਿੰਨੀ ਵੱਡੀ ਗੱਲ ਕਹਿਤੀ ਆ। ਮੈਂ ਕਦੀ ਇਹ ਗੱਲ ਨੂੰ ਸੋਚਿਆ ਵੀ ਨਹੀਂ ਸੀ ਜਿਹੜੀ ਤੁਸੀਂ ਮੈਨੂੰ ਆਹ ਗੱਲ ਕਹਿਤੀ ਆ ਵੀ ਤੇਰਾ ਪੁੱਤ ਤੇਰੇ ਘਰ ਵਾਲੇ ਵਰਗਾ ਨਿਕਲ ਜੂਗਾ। ਕਿਉਂ ਨਿਕਲ ਜੂਗਾ ਉਹਦੇ ਵਰਗਾ? ਪਤਾ ਕਿੰਨੀ ਮੇਰੀ ਇਹ ਗੱਲ ਦਿਲ ਨੂੰ ਲੱਗੀ ਆ।
ਵੇਖ, ਮੈਂ ਕੋਈ ਜਾਣ ਬੁੱਝ ਕੇ ਥੋੜਾ ਤੈਨੂੰ ਇਹੋ ਜਿਹੀ ਗੱਲ ਕਹੀ ਹੈ। ਮੈਂ ਤਾਂ ਕਹਿੰਨੀ ਆ ਕਿ ਜੋ ਤੂੰ ਦੁੱਖ ਹੰਢਾਇਆ ਵਾ, ਗਾਂਹ ਨਾ ਕਿਤੇ ਵੇਖਣਾ ਪੈ ਜੇ, ਮੈਂ ਤਾਂ ਇਹ ਗੱਲ ਕਹੀ ਸੀ। ਨਹੀਂ ਤੇ ਮੇਰਾ ਦਿਲ ਕਰਦਾ ਵਾ ਮੈਂ ਤੈਨੂੰ ਇੰਨੀ ਗੱਲ ਕਵਾਂ? ਬਾਕੀ ਵੇਖ, ਗੱਲ ਤੇ ਹੈਗੀ ਸੀ ਰਿਸ਼ਤੇਦਾਰੀ 'ਚ ਕਿ ਚੱਲ ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜੇ, ਮੈਂ ਤਾਂ ਤਾਂ ਤੇਰੇ ਨਾਲ ਗੱਲ ਕੀਤੀ। ਬਾਕੀ ਜੇ ਤੈਨੂੰ ਨਹੀਂ ਨੌਕਰੀ ਵਾਲੀ ਚਾਹੀਦੀ, ਚੱਲ ਕੋਈ ਗੱਲ ਨਹੀਂ, ਆਪਾਂ ਘਰੇਲੂ ਹੋਰ ਕੋਈ ਲੱਭ ਲਾਂਗੇ। ਨਾਲੇ ਜਿੱਦਾਂ ਦੀ ਤੈਨੂੰ ਕੋਈ ਪਸੰਦ ਆ, ਆਪਾਂ ਉਦਾਂ ਦੀ ਲੱਭ ਲਾਂਗੇ। ਜੇ ਲੱਭਣੀ ਵੀ ਕਿਉਂ ਵਾ, ਜੇ ਘਰ ਬਾਰ ਸਾਰਾ ਸੌਖਾ ਵਾ, ਸਭ ਕੁਝ ਮਿਲਣ ਡਿਆ ਵਾ, ਤੇ ਆਪਾਂ ਉਹਨੂੰ ਕਵਾਂਗੇ ਨੌਕਰੀ ਛੱਡ ਦੇ, ਖਹਿੜਾ ਛੱਡ ਨੌਕਰੀ ਦਾ, ਘਰ ਸਾਂਭ ਲੂਗੀ। ਉਸ ਤਰ੍ਹਾਂ ਤੇ ਘਰ ਸਾਂਭਣ ਵਾਲੀ ਆ ਉਹ ਤੇ। ਚੱਲ ਪੜ੍ਹ ਲਿਖ ਗਈ, ਡਿਗਰੀ ਮਿਲ ਗਈ ਤੇ ਨੌਕਰੀ ਮਿਲ ਗਈ ਉਹਨੂੰ, ਤੇ ਉਹ ਵੀ ਤੇ ਸ਼ੌਂਕ ਨੂੰ ਹੀ ਕਰਨ ਡਈ ਆ, ਉਹ ਕਿਹੜਾ ਮਜਬੂਰੀਆਂ ਨੂੰ ਕਰਨ ਡਈ ਆ। ਤੇ ਬਾਕੀ ਜਿੱਦਾਂ ਤੂੰ ਕਹੇਂਗੀ ਨਾ, ਆਪਾਂ ਉਦਾਂ ਕਰ ਲਾਂਗੇ।
ਕਿਉਂ ਭਾਬੀ, ਆਪਾਂ ਕਿਸੇ ਦੇ ਸ਼ੌਂਕ ਮਾਰਨੇ? ਉਹਦਾ ਨੌਕਰੀ ਦਾ ਸ਼ੌਂਕ ਹੈ, ਉਹਨੂੰ ਕਰਨ ਦੋ ਤੁਸੀਂ ਨੌਕਰੀ, ਆਪੇ ਉਹਨੂੰ ਕੋਈ ਨੌਕਰੀ ਵਾਲਾ ਮਿਲ ਜੂ। ਮੈਂ ਲੱਭ ਲੈਣੀ ਆਪੇ ਘਰੇਲੂ, ਤੁਸੀਂ ਟੈਂ- ਚਿੰਤਾ ਨਾ ਕਰੋ ਬਿਲਕੁਲ। ਕੋਈ ਨਹੀਂ ਤੁਸੀਂ ਮੇਰੇ ਸੇਵਕ ਨੂੰ ਕਿਤੇ ਰਿਸ਼ਤਿਆਂ ਦਾ ਘਾਟਾ? ਬਹੁਤ ਰਿਸ਼ਤੇ। ਹਜੇ ਤੇ ਮੈਂ ਕਿਸੇ ਨੂੰ ਕਹਿੰਦੀ ਨਹੀਂ ਵੀ ਅਸੀਂ ਮੁੰਡਾ ਵਿਆਹੁਣਾ ਜਾਂ ਕਿਸ ਤਰ੍ਹਾਂ ਕਰਨਾ ਵਾ। ਜੇ ਕਹਿ- ਗੱਲ ਕਰਦਾ ਨਾ ਤੇ ਇੱਥੇ ਤੇ ਲੈਣਾ ਲੱਗ ਜਾਣ। ਤੁਹਾਡੇ ਤੋਂ ਪਹਿਲਾਂ ਵੀ ਦੋ ਰਿਸ਼ਤੇ ਆ ਗਏ ਆ, ਉਹ ਵੀ ਮੈਂ ਮੋੜੇ ਆ। ਤੀਜਾ ਰਿਸ਼ਤਾ ਤੁਸੀਂ ਲੈ ਆਏ ਹੋ। ਚਲੋ ਨਾ ਮੈਂ ਹਜੇ ਤੁਹਾਨੂੰ ਹਾਂ ਕਰਦੀ ਆ ਤੇ ਮੈਂ ਨਾ ਹੀ ਨਾ ਕਰਦੀ ਆ। ਮੈਂ ਆਪਣੇ ਪੁੱਤ ਨਾਲ ਸਲਾਹ ਕਰੂੰਗੀ ਤੇ ਤੁਹਾਨੂੰ ਦੱਸੂੰਗੀ। ਬਾਕੀ ਵੈਸੇ ਅਸੀਂ ਤੇ ਹਜੇ ਦੋ ਸਾਲ ਤਿੰਨ ਸਾਲ ਕਰਨਾ ਨਹੀਂ, ਚੌਵੀਆਂ ਦਾ ਹਜੇ ਹੋਇਆ, ਛੱਬੀ ਟੱਪ ਜਾਣਗੇ ਨਾ, ਫੇਰ ਵਿਆਹ ਕਰਨਾ ਮੈਂ ਆਪਣੇ ਮੁੰਡੇ ਦਾ।
ਨਾ ਨਾ, ਇੰਨੀ ਉਮਰ ਨਾ ਟਪਾਈ, ਚੌਵੀਆਂ ਸਾਲਾਂ 'ਚ ਹੀ ਰਿਸ਼ਤੇ ਕਰ ਦਈਦੇ ਆ, ਵਧੀਆ ਰਹਿੰਦੇ, ਚੰਗੇ ਰਿਸ਼ਤੇ ਮਿਲ ਜਾਂਦੇ ਆ। ਤੇ ਨਾਲੇ ਵੇਖ ਨਾ, ਸਾਨੂੰ ਵੀ ਤੇ ਚਾਅ ਵਾ ਕਿਤੇ ਘਰ 'ਚ ਕੋਈ ਖੁਸ਼ੀ ਆਵੇ, ਅਸੀਂ ਵੀ ਨਨਾਣ ਦੀਆਂ ਖੁਸ਼ੀਆਂ ਰੱਜ ਰੱਜ ਵੇਖੀਏ, ਭੰਗੜੇ ਸ਼ੰਗੜੇ ਪਾ ਲਈਏ। ਗਾਂਹ ਅਸੀਂ ਬੁੱਢੇ ਹੋ ਜਾਂਗੇ, ਕਿੱਥੇ ਭੰਗੜੇ ਪੈਣੇ ਆ? ਆਹੀ ਤੇ ਉਮਰਾਂ ਵਾ ਖੁਸ਼ੀਆਂ ਮਨਾਉਣ ਦਾ। ਤੇ ਵੇਖ
ਕਿੱਥੇ ਹੈ ਭਾਬੀ, ਤੂੰ ਹਜੇ ਨਹੀਂ ਬੁੱਢੀ ਹੁੰਦੀ, ਪਵਾ ਲਾਂਗੇ ਤੈਨੂੰ ਭੰਗੜੇ, ਕੋਈ ਨਹੀਂ। ਪਰ ਮੁੰਡਾ ਨਾ ਹਜੇ ਦੋ ਤਿੰਨ ਸਾਲ ਨਹੀਂ ਵਿਆਹੁਣਾ, ਛੋਟਾ ਹਜੇ ਉਹਨੂੰ।
ਫਿਰ ਤੂੰ ਅੜ ਗਈ ਆ ਆਪਣੀ ਗੱਲ ਤੇ।
ਚੱਲ ਤੂੰ ਜਿੱਦਾਂ ਮਰਜ਼ੀ ਸਮਝ ਲਾ, ਉਹਨੂੰ ਵੀ ਤੇ ਆਪਣੀ ਜ਼ਿੰਦਗੀ ਦੇ ਸ਼ੌਂਕ ਪੂਰੇ ਕਰਨ ਦੋ ਨਾ, ਉਹਨੂੰ ਵੀ ਤੇ ਚਾਰ ਦਿਨ ਆਪਣੀ ਜ਼ਿੰਦਗੀ ਜੀਣ ਦੇਵਾਂ ਨਾ। ਮੈਂ ਐਵੇਂ ਫਾਹ ਪਾਦਾ ਹੁਣੇ ਮੁੰਡੇ ਦੇ ਗੱਲ 'ਚ। ਤੁਹਾਨੂੰ ਪਤਾ ਹੀ ਆ, ਵਿਆਹ ਤੋਂ ਬਾਅਦ ਲਾਈਫ ਤੇ ਪੂਰੀ ਚੇਂਜ ਹੋ ਜਾਂਦੀ ਆ। ਬੱਚਾ ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਨਹੀਂ ਸਕਦਾ, ਕਿਉਂਕਿ ਪਾਰਟਨਰ ਦੀ ਵੀ ਥੋੜੀ ਮਰਜ਼ੀ ਵਿੱਚ ਚਾਹੀਦੀ ਹੁੰਦੀ ਕਿਤੇ ਜਾਣਾ ਆਉਣਾ। ਸੋ ਤੇ ਇਸ ਕਰਕੇ ਨਾ ਉਹਨੂੰ ਜੀਣ ਦੋ ਹਜੇ ਆਪਣੀ ਜ਼ਿੰਦਗੀ। ਬਾਕੀ ਤੁਹਾਨੂੰ ਮੈਂ ਹਜੇ ਨਾ ਥੋੜਾ ਕੀਤੀ ਆ, ਤੁਹਾਡੇ ਕੋਲ ਥੋੜਾ ਟਾਈਮ ਹੀ ਮੰਗਿਆ ਵਾ। ਹੋ ਸਕਦਾ ਮੈਂ ਹਾਂ ਵੀ ਕਰਦਾ। ਮੁੰਡੇ ਨਾਲ ਸਲਾਹ ਕਰਕੇ ਤੁਹਾਨੂੰ ਦੱਸੂੰਗੀ। ਬਸ ਕਰੋ ਹੁਣ, ਬਹੁਤੀਆਂ ਗੱਲਾਂ ਨਾ ਕਰੋ, ਅੰਦਰ ਬੈਠੋ, ਚਾਹ ਰਿੱਝ ਰਿੱਝ ਕੇ ਨਾ ਤੇ ਕਮਲੀ ਹੋਣ ਦੀ, ਮੈਂ ਪਾ ਕੇ ਲਿਆਵਾਂ।
ਚੱਲ ਕੋਈ ਨਹੀਂ, ਕਰ ਲਈ ਸਲਾਹ।
ਹਾਂ ਬੈਠੋ, ਮੈਂ ਚਾਹ ਲੈ ਕੇ ਆਈ।
ਲੱਗਦਾ ਵਾ ਗੱਲਾਂ ਦਾ ਅਸਰ ਹੋ ਗਿਆ ਹੈ, ਮੰਨ ਜੂਗੀ, ਕਰ ਲਵੇ ਮੁੰਡੇ ਨਾਲ ਗੱਲ। ਸਰਕਾਰੀ ਨੌਕਰੀ ਨੂੰ ਤਾਂ ਸਾਰੇ ਭੱਜਦੇ ਆ, ਮੰਨੂਗੀ, ਜ਼ਰੂਰ ਮੰਨੂਗੀ।
ਸਭ ਜਾਣਦੀ ਮੈਂ ਤੇਰੀਆਂ ਸਿਆਸਤਾਂ ਨੂੰ। ਤੂੰ ਇੰਨੇ ਚਿਰਾਂ ਬਾਅਦ ਮੇਰੇ ਨਾਲ ਇੱਥੇ ਰਿਸ਼ਤਾ ਬਣਾਉਣ ਕਿਉਂ ਆ ਗਈ ਆਂ? ਇੰਨੇ ਚਿਰ ਤਾਂ ਮੈਨੂੰ ਪੁੱਛਿਆ ਨਹੀਂ ਜਦੋਂ ਮੈਨੂੰ ਲੋੜ ਸੀ ਤੁਹਾਡੀ। ਮੈਂ ਵੀ ਨਹੀਂ ਤੇਰੀ ਇੱਥੇ ਦਾਲ ਗਲਣ ਦੇਣੀ। ਭਾਬੀ ਤੇ ਤੂੰ ਮੇਰੀ ਆ, ਤੇਰੀ ਰਗ ਰਗ ਤੋਂ ਵਾਕਬ ਆ, ਤੂੰ ਕਿਹੜੇ ਕਰਤੂਤੋਂ ਆਈ ਆ ਇੱਥੇ। ਜੇ ਅੱਜ ਵੀ ਮੈਂ ਤੇਰੀਆਂ ਗੱਲਾਂ 'ਚ ਆ ਕੇ ਤੇ ਆਪਣਾ ਪੁੱਤ ਤੇਰੇ ਕਹੇ ਤੇ ਵਿਆਹ ਦਾ ਨਾ, ਤੇ ਮੇਰੇ ਵਰਗੀ ਕੋਈ ਬੇਵਕੂਫ ਜਨਾਨੀ ਨਾ ਹੋਊਗੀ ਦੁਨੀਆ ਦੇ ਵਿੱਚ।